ਇੱਕ ਵੱਡੀ ਹੈਡਲਾਈਨ ਹੁੰਦੀ ਹੈ ਕਿ Surrey ਦਾ ਨਗਰ ਕੀਰਤਨ ਸਭ ਤੋਂ ਵੱਡਾ ਨਗਰ ਕੀਰਤਨ ਜਿਹੜਾ ਉਹ ਮੰਨਿਆ ਜਾਂਦਾ ਹੈ, ਜੇ ਕੈਨੇਡੀਅਨ ਐਂਗਲ ਤੋਂ ਵੀ ਦੇਖੀਏ ਤਾਂ। ਤੇ ਇਸ ਵਾਰ ਦੇ ਨਗਰ ਕੀਰਤਨ ਦੇ ਵਿੱਚ ਕੁਝ ਖਾਸ ਜਿਹੜਾ ਕਿ ਹੁਣ ਧਿਆਨ ਦੇਣ ਦੀ ਲੋੜ ਹੈਗੀ ਹੈ, ਜਿਹੜੀ ਖਾਸ ਤਿਆਰੀਆਂ ਕਰਨ ਦੀ ਲੋੜ ਹੈ। ਹੁਣ ਇਸ ਚੀਜ਼ ਦਾ ਖਾਸ ਧਿਆਨ ਦਿੱਤਾ ਜਾ ਰਿਹਾ ਵੀ ਕੋਈ ਚਾਹੇ ਇੱਕ ਟੇਬਲ ਵੀ ਕਿਤੇ ਲਗਾ ਰਿਹਾ ਤਾਂ ਉਹ ਵੀ ਪਰਮਿਸ਼ਨ ਲੈ ਕੇ ਲਗਾਵੇ ਤੇ ਸੇਫਟੀ ਦੇ ਖਾਸ ਤੌਰ ਕਰਕੇ।
ਨਗਰ ਕੀਰਤਨ ਦੇ ਰੂਟ ਦੇ ਉੱਪਰ ਜਿੱਥੇ 6 ਤੋਂ 7 ਲੱਖ ਪ੍ਰਾਣੀਆਂ ਨੇ ਗੁਰੂ ਕਾ ਲੰਗਰ ਛਕਣਾ, 13 ਅਪ੍ਰੈਲ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ, 19 ਅਪ੍ਰੈਲ ਨੂੰ ਨਗਰ ਕੀਰਤਨ ਹੋਵੇਗਾ ਤੇ 20 ਅਪ੍ਰੈਲ ਨੂੰ ਅੰਮ੍ਰਿਤ ਸੰਚਾਰ ਜਿਹੜਾ ਉਹ ਹੋਵੇਗਾ।
ਜੀ ਜੀ,
ਸੋ ਸੰਗਤਾਂ ਕਿਰਪਾ ਕਰਕੇ ਇਹ ਦਿਨ ਜਿਹੜੇ ਨੋਟ ਕਰ ਲੈਣ।
ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਸਾਰੇ ਦਰਸ਼ਕਾਂ ਦਾ। ਸੋ ਅਸੀਂ ਗੱਲ ਕਰ ਰਹੇ ਸੀਗੇ ਕਿ Surrey ਦਾ ਨਗਰ ਕੀਰਤਨ ਆ ਗਿਆ ਹੈ ਤੇ ਘਰ ਘਰ ਦੇ ਵਿੱਚ ਤਿਆਰੀਆਂ ਜਿਹੜੀਆਂ ਨੇ ਹੁਣ ਸ਼ੁਰੂ ਹੋ ਚੁੱਕੀਆਂ ਨੇ ਨਗਰ ਕੀਰਤਨ ਦਾ ਹਿੱਸਾ ਬਣਨ ਦੇ ਲਈ, ਤੇ ਨਾਲ ਦੀ ਨਾਲ ਜਿਨ੍ਹਾਂ ਨੇ ਦੂਰ ਦੁਰਾਡੇ ਤੋਂ ਆਉਣਾ ਹੈ ਉਹਨਾਂ ਨੂੰ ਵੀ ਜਿਹੜੀਆਂ ਨੇ ਫੋਨ ਕਾਲਸ ਕਰਨੀਆਂ ਸ਼ੁਰੂ ਕਰ ਦਿਓ ਕਿ ਆਪਣੀ ਤਿਆਰੀ ਖਿੱਚ ਲੈਣ, ਕਿਉਂਕਿ 19 ਅਪ੍ਰੈਲ ਨੂੰ ਹੋਣ ਜਾ ਰਿਹਾ ਹੈ ਨਗਰ ਕੀਰਤਨ। ਸੋ ਇਸ ਸੰਬੰਧੀ ਹੋਰ ਕੀ ਕੁਝ ਤਿਆਰੀਆਂ ਚੱਲ ਰਹੀਆਂ ਨੇ, ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਸੇਵਾਦਾਰ ਗਿਆਨ ਸਿੰਘ ਗਿੱਲ ਜੀ ਮੌਜੂਦ ਨੇ। ਆਓ ਉਹਨਾਂ ਤੋਂ ਜਾਣਦੇ ਹਾਂ ਹੋਰ ਕੀ ਕੁਝ ਖਾਸ ਤਿਆਰੀਆਂ ਚੱਲ ਰਹੀਆਂ ਨੇ। ਗਿਆਨ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦਾ ਮਾਰਨਿੰਗ ਸ਼ੋਅ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਤੁਹਾਨੂੰ ਤੇ Channel Punjabi ਦੇਖ ਰਹੀਆਂ ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੀ ਗਿਆਨ ਸਿੰਘ ਜੀ, ਬਹੁਤ ਵਧੀਆ ਗੱਲ ਹੈ ਕਿ 19 ਅਪ੍ਰੈਲ ਦੀ ਜਿਹੜੀ ਤਾਰੀਖ ਹੈ ਹੁਣ ਸਾਰਿਆਂ ਤੱਕ ਪਹੁੰਚ ਚੁੱਕੀ ਹੋਈ ਹੈ ਕਿ ਨਗਰ ਕੀਰਤਨ ਹੋਣ ਜਾ ਰਿਹਾ ਹੈ। ਹੋਰ ਕੀ ਕੁਝ ਤਿਆਰੀਆਂ ਜਿਹੜੀਆਂ ਨੇ ਉਹ ਗੁਰਦੁਆਰਾ ਸਾਹਿਬ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਅੱਜ ਆਪਣਾ ਇੰਨਾ ਜਲਦੀ ਸ਼ੋਅ ਕਰਨ ਦਾ ਮਤਲਬ ਇੱਕੋ ਹੀ ਆ ਕਿ ਸੰਗਤਾਂ ਜਿਹੜੀਆਂ ਨੇ ਉਹ ਉਹਨਾਂ ਨੇ ਕਿਉਂਕਿ ਛੁੱਟੀਆਂ ਵੀ ਬੁੱਕ ਕਰਾਉਣੀਆਂ ਹੁੰਦੀਆਂ, ਹਾਂ, ਬਹੁਤ ਸਾਰੇ ਲੋਕ ਬਾਹਰ ਗਏ ਹੁੰਦੇ ਉਹਨਾਂ ਨੇ ਜਾਂ ਬਾਹਰ ਜਾਣਾ ਹੁੰਦਾ, ਉਹਨਾਂ ਦੇ ਮਨ ਦੇ ਵਿੱਚ ਹੁੰਦਾ ਕਿ ਅਸੀਂ ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਵਾਪਸ ਆ ਜਾਈਏ।
ਜੀ। ਹੂੰ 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 ਜੀ। ਹੂੰ
ਕਈਆਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਦੱਸਣਾ ਹੁੰਦਾ ਕਿ ਜੀ ਫਲਾਨੀ ਤਰੀਕ ਨੂੰ ਨਗਰ ਕੀਰਤਨ ਹੈ, ਸੋ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਬਣਾ ਕੇ ਇਸ ਤਰੀਕ ਤੋਂ ਪਹਿਲਾਂ ਆ ਜਾਇਓ, ਨਾਲੇ ਰਿਸ਼ਤੇਦਾਰ ਮਿਲ ਜਾਣਗੇ, ਨਾਲੇ Surrey ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਦਰਸ਼ਨ ਹੋਣਗੇ।
ਹੂੰ ਹੂੰ ਬਿਲਕੁਲ।
ਸੋ ਉਹਦੇ ਵਾਸਤੇ ਸੰਗਤਾਂ ਕਿਰਪਾ ਕਰਕੇ ਨੋਟ ਕਰ ਲੈਣ ਕਿ ਨਗਰ ਕੀਰਤਨ ਜਿਹੜਾ ਉਹ 19 ਅਪ੍ਰੈਲ ਨੂੰ ਹੋਵੇਗਾ, ਦਿਨ ਸ਼ਨੀਚਰਵਾਰ ਨੂੰ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਇੱਕ ਹਫ਼ਤਾ ਪਹਿਲਾਂ ਹਰ ਸਾਲ ਦੀ ਤਰ੍ਹਾਂ ਜਿਹੜੀ ਨਿਸ਼ਾਨ ਸਾਹਿਬ ਦੀ ਚੋਲਾ ਬਦਲਣ ਦੀ ਸੇਵਾ ਉਹ 13 ਅਪ੍ਰੈਲ ਦਿਨ ਐਤਵਾਰ ਨੂੰ ਹੋਵੇਗੀ ਸਵੇਰੇ।
ਹੂੰ ਹੂੰ
ਔਰ ਇਸੇ ਤਰ੍ਹਾਂ ਹੀ ਜਿਹੜਾ ਅੰਮ੍ਰਿਤ ਸੰਚਾਰ ਹੈ, ਕਿਉਂਕਿ ਬਹੁਤ ਸਾਰੇ ਪ੍ਰਾਣੀਆਂ ਦੇ ਮਨ ਦੇ ਵਿੱਚ ਹੁੰਦਾ ਕਿ ਐਤਕੀ ਅਸੀਂ ਨਗਰ ਕੀਰਤਨ ਦੇ ਉੱਪਰ ਜਾਂ ਵਿਸਾਖੀ ਦੇ ਟਾਈਮ ਦੇ ਉੱਪਰ ਅਸੀਂ Surrey ਜਾ ਕੇ ਅੰਮ੍ਰਿਤ ਸਤਿਗੁਰੂ ਦੀ ਜਿਹੜੀ ਦਾਤ ਹੈ ਉਹਨੂੰ ਅਸੀਂ ਜ਼ਰੂਰ ਉਹਦੇ ਨਾਲ ਕੀ ਆ ਲੈਣਾ।
ਹੂੰ ਹੂੰ
ਸੋ ਉਹਦੇ ਵਾਸਤੇ ਉਸ ਕਿਰਪਾ ਕਰਕੇ ਉਹ ਵੀ ਨੋਟ ਕਰ ਲੈਣ ਕਿ 20 ਅਪ੍ਰੈਲ ਨੂੰ ਸਵੇਰੇ 6 ਵਜੇ ਅੰਮ੍ਰਿਤ ਸੰਚਾਰ ਹੋਵੇਗਾ।
ਹੂੰ ਹੂੰ
ਸੋ ਇਹ ਤਰੀਕਾਂ ਦੱਸਣ ਦਾ ਇਹੀ ਕਾਰਨ ਹੈ ਕਿ ਸੰਗਤਾਂ ਜਿਹੜੀਆਂ ਆਪਣੀ ਆਪਣੀ ਤਿਆਰੀ ਸ਼ੁਰੂ ਕਰ ਲੈਣ।
ਹੂੰ ਜੀ ਬਿਲਕੁਲ। ਵਾਕਈ ਤਿਆਰੀ ਜਿਹੜੀ ਹੈ ਮੈਨੂੰ ਲੱਗਦਾ ਸੰਗਤ ਨੇ ਹੁਣ ਤੋਂ ਸ਼ੁਰੂ ਕਰ ਹੀ ਦਿੱਤੀ ਹੋਣੀ ਹੈ।
ਹਰ ਸਾਲ ਗਿਆਨ ਸਿੰਘ, ਜਦੋਂ ਨਗਰ ਕੀਰਤਨ ਹੁੰਦਾ ਹੈ ਤਾਂ ਯਕੀਨਨ ਬਹੁਤ ਸਾਲਾਂ ਤੋਂ ਇਹ ਨਗਰ ਕੀਰਤਨ ਗਵਾਹ ਬਣਦਾ ਆ ਰਿਹਾ। ਇੱਕ ਵੱਡੀ ਹੈਡਲਾਈਨ ਹੁੰਦੀ ਹੈ ਕਿ Surrey ਦਾ ਨਗਰ ਕੀਰਤਨ ਸਭ ਤੋਂ ਵੱਡਾ ਨਗਰ ਕੀਰਤਨ ਜਿਹੜਾ ਉਹ ਮੰਨਿਆ ਜਾਂਦਾ ਹੈ, ਜੇ ਕੈਨੇਡੀਅਨ ਐਂਗਲ ਤੋਂ ਵੀ ਦੇਖੀਏ ਤਾਂ। ਤੇ ਇਸ ਵਾਰ ਦੇ ਨਗਰ ਕੀਰਤਨ ਦੇ ਵਿੱਚ ਕੁਝ ਖਾਸ ਜਿਹੜਾ ਕਿ ਹੁਣ ਧਿਆਨ ਦੇਣ ਦੀ ਲੋੜ ਹੈਗੀ ਹੈ, ਜਿਹੜੀ ਖਾਸ ਤਿਆਰੀਆਂ ਕਰਨ ਦੀ ਲੋੜ ਹੈ?
ਹਾਂ, ਖਾਸ ਤਿਆਰੀਆਂ ਪਹਿਲਾਂ ਤਾਂ ਸੰਗਤਾਂ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀਆਂ ਸੰਗਤਾਂ ਨੇ ਲੰਗਰਾਂ ਨਾਲ ਸੇਵਾ ਕਰਨੀ ਆ, ਜਿਹੜੇ ਸਾਡੇ ਬਿਜ਼ਨਸ ਵਾਲੇ ਵੀਰ ਨੇ, ਉਹਨਾਂ ਨੇ ਆਪਣੇ ਸਟੇਜਸ ਲਾਉਣੀਆਂ ਹੁੰਦੀਆਂ ਨੇ, ਜਾਂ ਉਹਨਾਂ ਨੂੰ ਕੋਈ ਜਗ੍ਹਾ ਦੀ ਦਿੱਕਤ ਹੁੰਦੀ ਕਿ ਅਸੀਂ ਕਿੱਥੇ ਆਪਣੇ ਟੈਂਟ ਵਗੈਰਾ ਲਾਈਏ, ਕਿਹੜੀ ਜਗ੍ਹਾ ਦੇ ਉੱਪਰ ਜਾ ਕਰੀਏ।
ਹੂੰ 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 ਹੂੰ
ਜਦੋਂ ਜਾ ਕੇ ਪਤਾ ਕਰਦੇ ਨੇ ਤਾਂ ਉਦੋਂ ਪਤਾ ਲੱਗਦਾ ਕਿ ਜੋ ਜਗ੍ਹਾ ਕੋਈ ਹੋਰ ਬੁੱਕ ਕਰ ਗਿਆ, ਕਿਉਂਕਿ ਖਾਸ ਕਰਕੇ 128 ਦੇ ਉੱਪਰ ਜਾਂ ਇੱਧਰੋਂ ਹੁਣ 82 ਦੇ ਜਿਹੜੀ ਆ ਇਹਦੇ ਇਸ ਏਰੀਏ 'ਚ ਜਾਂ 124 ਦੇ ਉੱਪਰ ਜਿੱਥੇ ਜਿੱਥੋਂ ਦੀ ਨਗਰ ਕੀਰਤਨ ਨੇ ਜਾਣਾ, ਉੱਥੇ ਉੱਥੇ ਜਗ੍ਹਾ ਦੀ ਫਿਰ ਪਰੇਸ਼ਾਨੀ ਹੁੰਦੀ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ
ਸੋ ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਕੋਈ ਸਟੇਜ ਲਾਉਣੀ ਆ, ਆਪਣੇ ਲੰਗਰਾਂ ਦੀ ਸੇਵਾ ਕਰਨੀ, ਕੋਈ ਉੱਥੇ ਟੈਂਟ ਲਾ ਕੇ ਕੋਈ ਹੋਰ ਕਰਨਾ, ਤਾਂ ਉਹਦੇ ਵਾਸਤੇ ਤੁਸੀਂ ਉਹ ਜਗ੍ਹਾ ਦੇ ਜਿਹੜੇ ਓਨਰ ਨੇ ਉਹਨਾਂ ਦੇ ਨਾਲ ਹੁਣੀ ਸੰਪਰਕ ਕਰ ਲਵੋ।
ਹੂੰ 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 ਹੂੰ
ਕੋਈ ਦੁਕਾਨ ਹੈ, ਕੋਈ ਮਕਾਨ ਹੈ, ਕੋਈ ਖਾਲੀ ਪਈ ਜਗ੍ਹਾ, ਉਹਦੇ ਵਾਸਤੇ ਸੰਗਤਾਂ ਜਿਹੜੀਆਂ ਆਪਣੀ ਤਿਆਰੀ ਕਰ ਲੈਣ ਤਾਂ ਕਿ ਉੱਥੇ ਉਹਨਾਂ ਨੂੰ ਇਹ ਨਾ ਉਸ ਸਮੇਂ ਹੋਵੇ ਕਿ ਸਾਡੀ ਜਿਹੜੀ ਜਗ੍ਹਾ ਸੀ ਉਹਦਾ ਕੀ ਹੋਇਆ।
ਜੀ। ਹੂੰ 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 ਜੀ।
ਦੂਜੀ ਉਦੋਂ ਕਿ ਇਹ ਹੁੰਦਾ ਕਿ ਉਹਨਾਂ ਦਿਨਾਂ ਦੇ ਵਿੱਚ ਆਪਾਂ ਪਰਮਿਟ ਦੀ ਗੱਲ ਕੀਤੀ ਕਿ ਜਿਹਨੂੰ ਆਪਾਂ ਕਹਿੰਦੇ ਟੈਂਪਰੇਰੀ ਫੂਡ ਪਰਮਿਟ, ਉਹ ਜਿਹੜੇ ਨੇ ਆਨਲਾਈਨ ਜਦੋਂ ਆਪਾਂ ਜਾਂਦੇ ਹਾਂ, ਜਿਹੜੀ Surrey ਦੀ ਸਾਡੀ ਹੈਗੀ ਆ ਫਰੇਜ਼ਰ ਹੈਲਥ ਅਥਾਰਟੀ, ਉਹਨਾਂ ਦੇ ਆਪਾਂ ਫਿਰ ਉਹਦੇ ਆਨਲਾਈਨ ਜਾਵੋ ਤਾਂ ਉੱਥੇ ਟੈਂਪਰੇਰੀ ਫੂਡ ਪਰਮਿਟ ਹੈ।
ਹੂੰ ਜੀ। ਹੂੰ ਹੂੰ ਹੂੰ
ਉਹਦੇ 'ਚ ਤੁਸੀਂ ਆਪਣੀ ਉਹ ਜਗ੍ਹਾ ਜਿੱਥੇ ਤੁਸੀਂ ਲਾਉਣਾ ਹੈ ਉਹਦੀ, ਕਿਉਂਕਿ ਜਗ੍ਹਾ ਤੁਸੀਂ ਪਹਿਲਾਂ ਡਿਸਾਈਡ ਕਰ ਲਈ, ਫਿਰ ਉਸ ਜਗ੍ਹਾ ਦਾ ਵੇਰਵਾ ਦੇ ਕੇ ਤੁਸੀਂ ਟੈਂਪਰੇਰੀ ਫੂਡ ਪਰਮਿਟ ਆਨਲਾਈਨ ਹੀ ਤੁਹਾਨੂੰ ਜਿਹੜਾ ਉਹ ਘਰੇ ਮਿਲ ਜਾਂਦਾ।
ਹੂੰ ਹੂੰ ਜੀ।
ਸੋ ਇਹ ਵੀ ਇੱਕ ਜ਼ਰੂਰੀ ਹੁੰਦਾ ਕਿ ਸੰਗਤਾਂ ਉਸ ਵਕਤ, ਨਹੀਂ ਤਾਂ ਇੱਕਦਮ ਰਸ਼ ਹੁੰਦਾ, ਫਰੇਜ਼ਰ ਹੈਲਥ ਅਥਾਰਟੀ ਵਾਲਿਆਂ ਕੋਲ ਵੀ ਇੱਕਦਮ ਇਕੱਠੀਆਂ ਐਪਲੀਕੇਸ਼ਨ ਚਲੀਆਂ ਜਾਂਦੀਆਂ, ਉਹਨਾਂ ਨੂੰ ਪ੍ਰੋਸੈਸ ਕਰਨ ਦੇ ਵਿੱਚ ਟਾਈਮ ਲੱਗਦਾ, ਸੰਗਤਾਂ ਉਹਦੀ ਵੀ ਤਿਆਰੀ ਕਰ ਸਕਦੀਆਂ ਨੇ।
ਹੂੰ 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 ਹੂੰ
ਦੂਜਾ ਇਹ ਹੁੰਦਾ ਕਿ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਬਾਹਰੋਂ ਰਿਸ਼ਤੇਦਾਰ ਆਉਣੇ ਨੇ ਜਾਂ ਕਿਸੇ ਹੋਰ ਕਿਸਮ ਦੀਆਂ ਤਿਆਰੀਆਂ ਨੇ, ਉਹਦੇ ਵਾਸਤੇ ਸੰਗਤਾਂ ਕੋਲੇ ਘੱਟੋ ਘੱਟ ਹੁਣ ਸਮਾਂ ਹੈਗਾ, ਕਿਉਂਕਿ 19 ਅਪ੍ਰੈਲ ਮਾਰਚ ਦਾ ਪੂਰਾ ਮਹੀਨਾ ਪਿਆ, ਅੱਧਾ ਮਹੀਨਾ ਫਰਵਰੀ ਦਾ ਤੇ ਅੱਧਾ ਮਹੀਨਾ ਅਪ੍ਰੈਲ ਦਾ, ਕਰੀਬ 2 ਮਹੀਨੇ ਪਏ ਨੇ।
ਹੂੰ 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 ਜੀ। ਹੂੰ
2 ਮਹੀਨੇ 'ਚ ਤਿਆਰੀ ਕਰ ਸਕਦੇ।
ਜੀ।
ਗੁਰਦੁਆਰਾ ਸਾਹਿਬ ਦੇ ਵੱਲੋਂ ਜਿਹੜੀਆਂ ਸਿਟੀ ਹਾਲ ਦੇ ਵਿੱਚ ਮੀਟਿੰਗਸ ਨੇ ਉਹ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਨੇ, ਔਰ ਉਹਦੇ ਵਾਸਤੇ ਜਿਹੜੀਆਂ Surrey ਦਾ ਸਾਡਾ ਪੁਲਿਸ ਡਿਪਾਰਟਮੈਂਟ ਹੈ, ਸਾਡਾ ਜਿਹੜਾ ਇੱਥੋਂ ਦੀਆਂ ਜਿਹੜੀਆਂ ਸਿਕਿਉਰਿਟੀ ਕੰਪਨੀਜ਼ ਨੇ, ਫਰੇਜ਼ਰ ਹੈਲਥ ਅਥਾਰਟੀ ਆ, ਜਾਂ ਸਾਡਾ ਇੱਥੋਂ ਦਾ ਫਾਇਰ ਡਿਪਾਰਟਮੈਂਟ ਆ, ਇੰਜੀਨੀਅਰ ਡਿਪਾਰਟਮੈਂਟ ਆ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕਰਨਾ ਹੁੰਦਾ, ਉਹਨਾਂ ਦੇ ਨਾਲ ਵੱਖ-ਵੱਖ ਮੀਟਿੰਗਾਂ ਵੱਖ-ਵੱਖ ਵਿਸ਼ਿਆਂ 'ਤੇ ਹੁੰਦੀਆਂ ਰਹਿੰਦੀਆਂ ਨੇ।
ਹੂੰ ਜੀ। ਹੂੰ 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 ਜੀ। ਹੂੰ
ਆਲਰੇਡੀ ਕੁਛ ਮੀਟਿੰਗਾਂ ਹੋ ਗਈਆਂ ਨੇ, ਕੁਛ ਮੀਟਿੰਗਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ, ਤਾਂ ਕਿ ਜਿਹੜੀਆਂ ਗੁਰਦੁਆਰਾ ਸਾਹਿਬ ਵੱਲੋਂ, ਸਿਟੀ ਵੱਲੋਂ, ਪੁਲਿਸ ਵੱਲੋਂ ਜਿਹੜੀਆਂ ਆਪਣੀਆਂ ਤਿਆਰੀਆਂ ਨੇ ਉਹ ਪ੍ਰੋਪਰਲੀ ਕਰ ਲਈਆਂ ਜਾਂਦੀਆਂ ਨੇ।
ਹੂੰ ਜੀ। ਹੂੰ ਹੂੰ ਹੂੰ
ਪਰ ਫਿਰ ਵੀ ਸੰਗਤਾਂ ਜਿਹੜੀਆਂ ਨੇ, ਕਿਸੇ ਨੇ ਐਡਵਰਟਾਈਜ਼ਮੈਂਟ ਕਰਨੀ ਹੈ, ਕਿਸੇ ਨੇ ਕੁਛ ਕਰਨਾ, ਕਿਉਂਕਿ ਐਡਾ ਵੱਡਾ ਇਕੱਠ ਜਿਹੜਾ ਉਹ ਆਪਾਂ ਜਦੋਂ ਪਹਿਲਾਂ ਗੱਲ ਤੁਸੀਂ ਕਹੀ ਆ, ਪੰਜਾਬ ਤੋਂ ਬਾਹਰ ਅਗਰ ਵਰਲਡ ਦੇ ਵਿੱਚ ਐਡਾ ਵੱਡਾ ਇਕੱਠ ਸੰਗਤਾਂ ਦਾ ਹੁੰਦਾ ਤਾਂ ਉਹ ਇਸ ਨਗਰ ਕੀਰਤਨ ਦੇ ਵਿੱਚ ਹੀ ਹੁੰਦਾ।
ਹੂੰ ਬਿਲਕੁਲ। ਹੂੰ ਜੀ।
ਸੰਗਤਾਂ ਇਹ ਚੀਜ਼ ਨੂੰ ਜ਼ਰੂਰ ਕਿਰਪਾ ਕਰਕੇ ਨੋਟ ਕਰ ਲੈਣ ਕਿ ਜਿਹੜਾ ਰੂਟ ਹੈ ਉਹ ਪਹਿਲਾਂ ਜੋ ਰੂਟ ਚੱਲਦਾ ਗੁਰਦੁਆਰਾ ਸਾਹਿਬ ਤੋਂ ਸਵੇਰੇ 8 ਵਜੇ ਸਤਿਗੁਰੂ ਜੀ ਦੀ ਸਵਾਰੀ ਜਿਹੜੀ ਆਪਣੇ ਰਥ ਦੇ ਉੱਪਰ ਚੱਲ ਕੇ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਨਗਰ ਕੀਰਤਨ ਸ਼ੁਰੂ ਹੋਣਗੇ।
ਹੂੰ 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 ਜੀ। ਹੂੰ ਹੂੰ
128 ਦੇ ਉੱਪਰ ਜਾ ਕਰਕੇ ਤੇ 85 ਜਿਹੜਾ ਗੁਰਦੁਆਰਾ ਸਾਹਿਬ ਤੋਂ ਸਿੱਧੀ ਸੜਕ ਆਉਂਦੀ ਆ, ਉੱਥੋਂ 128 ਤੇ ਆ ਕੇ ਖੱਬੇ ਮੁੜ ਜਾਣਾ, ਲੈਫਟ ਕਰ ਲੈਣਾ ਔਰ ਉਸ ਤੋਂ ਬਾਅਦ 82 ਐਵਨਿਊ, 82 ਐਵਨਿਊ ਤੇ ਜਾ ਕੇ ਜਿਹੜੀ ਆ ਉਹ ਰਾਈਟ ਕਰ ਲੈਣਾ, ਸੱਜੇ ਪਾਸੇ ਮੁੜ ਜਾਣਾ।
ਹੂੰ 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 ਜੀ।
124 ਤੇ ਜਾਣਗੇ, 124 ਤੇ 82 ਤੇ ਜਾ ਕੇ ਜਿਹੜਾ ਰੂਟ ਆ ਫਿਰ ਉੱਥੋਂ ਖੱਬੇ ਪਾਸੇ ਮੁੜ ਕੇ 75 ਦੀਆਂ ਜਿਹੜੀਆਂ 75 ਦੀਆਂ ਲਾਈਟਾਂ ਨੇ, ਉੱਥੋਂ ਫਿਰ ਖੱਬੇ ਪਾਸੇ ਮੁੜ ਕੇ 76 ਥਾਈਂ ਦੇ ਹੁੰਦੇ ਹੋਏ ਜਿਹੜਾ 76 ਐਵਨਿਊ, 76 ਐਵਨਿਊ ਤੇ 128 ਆ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਮੇਨ ਸਟੇਜ ਲੱਗਦੀ ਆ।
ਹੂੰ ਹੂੰ ਜੀ। ਹੂੰ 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 ਜੀ।
ਸਾਰੀਆਂ ਸੰਗਤਾਂ ਜਿਹੜੀਆਂ ਹਰ ਸਾਲ ਜਾਣਦੀਆਂ ਨੇ ਕਿ ਨਾਰਥ ਵੱਲ ਨੂੰ ਮੂੰਹ ਕਰਕੇ ਸਟੇਜ ਜਿਹੜੀ ਆ ਪੂਰੀ 128 ਦੇ ਬਿਲਕੁਲ ਗੱਭੇ ਕਰਕੇ ਵਿਚਾਲੇ ਕਰਕੇ ਜਿਹੜੀ ਸਟੇਜ ਲੱਗਦੀ ਆ ਔਰ ਉੱਥੋਂ ਫਿਰ 128 ਤੇ ਜਿਹੜਾ ਰੂਟ ਆ ਵਾਪਸ 76 ਤੋਂ ਆ ਕੇ ਤੇ ਵਾਪਸ ਗੁਰਦੁਆਰਾ ਸਾਹਿਬ ਵੱਲ ਨੂੰ 128 ਦੇ ਉੱਪਰ ਨਗਰ ਕੀਰਤਨ ਆਉਂਦਾ।
ਹੂੰ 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 ਜੀ। ਹੂੰ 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 ਜੀ।
ਉਹਦੇ ਵਾਸਤੇ ਕਿਉਂਕਿ ਬਹੁਤ ਸਾਰੀਆਂ ਸੇਫਟੀ ਦੇ ਕੰਸਰਨ ਹੋ ਜਾਂਦੇ ਆ। ਲਾਸਟ ਈਅਰ ਇੱਕ ਕਿਸੇ ਨੇ ਜਿਹੜਾ ਆਪਣਾ ਟੰਗਿਆ ਹੋਇਆ ਸੀਗਾ ਸਾਈਨ, ਉਹ ਬਹੁਤ ਉੱਚਾ ਕਰਕੇ ਟੰਗਿਆ ਸੀ, ਉਹ ਸੜਕ ਦੇ ਵਿਚਾਲੇ ਡਿੱਗ ਪਿਆ।
ਹੂੰ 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 ਬਿਲਕੁਲ।
ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ ਕਿ ਕੋਈ ਕਿਸੇ ਕਿਸਮ ਦੀ ਦੁਰਘਟਨਾ ਨਹੀਂ ਹੋਇਆ।
ਬਿਲਕੁਲ। ਕੋਈ ਹਾਦਸਾ ਨਹੀਂ ਹੋਇਆ। ਜੀ।
ਲੇਕਿਨ ਫਿਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਸੇਫਟੀ ਦਾ ਖਿਆਲ, ਜਿਹੜੀਆਂ ਉਹਨਾਂ ਦਿਨਾਂ ਦੇ ਵਿੱਚ ਹੋਰ ਕਿਸੇ ਕਿਸਮ ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਸਾਰਿਆਂ ਦਾ ਖਿਆਲ ਰੱਖਣਾ ਔਰ ਉਹਦੇ ਵਾਸਤੇ ਹੁਣੇ ਮਨ ਤੋਂ ਇਹ ਗੱਲ ਬਿਠਾ ਲਵੋ ਕਿ ਅਸੀਂ ਪਿਆਰ ਤੇ ਸ਼ਰਧਾ ਦੇ ਨਾਲ ਨਗਰ ਕੀਰਤਨ ਦੇ ਵਿੱਚ ਜਾਣਾ, ਸਤਿਗੁਰੂ ਜੀ ਦੇ ਦਰਸ਼ਨ ਕਰਨੇ ਆ, ਸੰਗਤਾਂ ਦੇ ਦਰਸ਼ਨ ਕਰਨੇ ਆ, ਤਾਂ ਉਸ ਤੋਂ ਬਾਅਦ ਜਿਹੜਾ ਇਹ ਨਗਰ ਕੀਰਤਨ ਖੁਸ਼ੀ-ਖੁਸ਼ੀ ਸਮਾਪਤ ਕਰਾਉਣਾ।
ਹੂੰ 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 ਜੀ। ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਗਿਆਨ ਸਿੰਘ ਜੀ, ਪਿਛਲੇ ਸਾਲ ਜਿਹੜਾ ਇਹ ਹਾਦਸਾ ਚਲੋ ਹੁਣ ਉਹ ਟਲ ਗਿਆ ਹੈ ਨਾ, ਪਰ ਇਸਨੇ ਇੱਕ ਬੜਾ ਵੱਡੀ ਇਹ ਸਿੱਖਿਆ ਜ਼ਰੂਰ ਦਿੱਤੀ ਹੈ ਵੀ ਕਿਤੇ ਨਾ ਕਿਤੇ ਅਣਗਹਿਲੀ ਛੋਟੀ ਜਿਹੀ ਵੀ ਉਹ ਕਿਸੇ ਨਾ ਕਿਸੇ ਵੱਡੇ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਸੋ ਜਿਨ੍ਹਾਂ ਵੱਲੋਂ ਲਗਾਇਆ ਗਿਆ ਸੀ ਸ਼ਾਇਦ ਉਹਨਾਂ ਨੇ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ। ਹੁਣ ਇਸ ਚੀਜ਼ ਦਾ ਖਾਸ ਧਿਆਨ ਦਿੱਤਾ ਜਾ ਰਿਹਾ ਵੀ ਕੋਈ ਚਾਹੇ ਇੱਕ ਟੇਬਲ ਵੀ ਕਿਤੇ ਲਗਾ ਰਿਹਾ ਤਾਂ ਉਹ ਵੀ ਪਰਮਿਸ਼ਨ ਲੈ ਕੇ ਲਗਾਵੇ ਤੇ ਸੇਫਟੀ ਦੇ ਖਾਸ ਕਰਕੇ ਖਿਆਲ ਰੱਖਣ।
ਖਾਸ ਕਰਕੇ ਜਿਹੜੇ ਨਾ ਕਈ ਵਾਰੀ ਆਪਾਂ ਟਾਈਮ ਤੇ ਆ ਕਰਕੇ ਜਿਹੜੇ ਸਾਈਡ ਵਾਕ ਨੇ ਉਹਨਾਂ ਦੇ ਉੱਪਰ ਟੈਂਟ ਲਾਉਣ ਦੀ ਜਾਂ ਟੇਬਲ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ
ਸੋ ਇਹ ਇੱਕ ਬੜਾ ਵੱਡਾ ਮਸਲਾ ਬਣ ਜਾਂਦਾ ਸਿਕਿਉਰਿਟੀ ਕੰਪਨੀਜ਼ ਦੇ ਵਾਸਤੇ, ਖਾਸ ਕਰਕੇ ਜਿਹੜੇ ਸਾਡੀ ਹੁਣ Surrey ਪੁਲਿਸ ਹੈ ਜਾਂ ਬਾਕੀ ਸਿਕਿਉਰਿਟੀ ਕੰਪਨੀਆਂ ਨੇ, ਕਿ ਉਹ ਜਿਹੜਾ ਇਹ ਟੇਬਲ ਆ ਤੁਸੀਂ ਸਾਈਡ ਵਾਕ ਦੇ ਉੱਪਰ ਲਗਾ ਦਿੱਤਾ, ਸੰਗਤਾਂ ਨੇ ਉੱਥੋਂ ਦੀ ਵਾਕ ਕਰਕੇ ਜਾਣਾ ਹੁੰਦਾ।
ਜੀ। ਹੂੰ ਹੂੰ ਹੂੰ
ਇਸੇ ਵਾਸਤੇ ਹੀ ਆਪਾਂ ਪਹਿਲਾਂ 2 ਮਹੀਨੇ ਪਹਿਲਾਂ ਇਹ ਬੇਨਤੀ ਕਰ ਰਹੇ ਹਾਂ ਕਿ ਜਿਹਨੇ ਵੀ ਕੋਈ ਵੀ ਜਗ੍ਹਾ ਅਗਰ ਤੁਹਾਨੂੰ ਜਿਹੜਾ ਟੈਂਟ ਲਾਉਣ ਵਾਸਤੇ, ਲੰਗਰ ਲਾਉਣ ਵਾਸਤੇ, ਕੋਈ ਐਡਵਰਟਾਈਜ਼ਮੈਂਟ ਕਰਨੀ, ਤੁਸੀਂ ਕੋਈ ਸਟੇਜ ਲਾਉਣੀ, ਉਹਦੇ ਵਾਸਤੇ ਤੁਸੀਂ ਇਹ ਜਗ੍ਹਾ ਜਿਹੜੀ ਆਪਣੀ ਹੁਣੇ ਤੋਂ ਹੀ ਰਿਜ਼ਰਵ ਕਰਵਾ ਲਵੋ ਔਰ ਉਸ ਨੂੰ ਬਕਾਇਦਾ ਜਿਹੜਾ ਜੋ ਉਹਦੇ ਵਾਸਤੇ ਰਿਕੁਆਇਰਮੈਂਟਸ ਨੇ, ਉਹ ਆਪਣੀਆਂ ਹੁਣੇ ਤੋਂ ਪੂਰੀਆਂ ਕਰ ਲਵੋ।
ਹੂੰ ਜੀ। ਹੂੰ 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 ਜੀ। ਹੂੰ ਹੂੰ ਜੀ।
ਜੇਕਰ ਕੋਈ ਹੋਰ ਜਾਣਕਾਰੀ ਆ, ਤੁਹਾਨੂੰ ਇਹ ਜਾਣਕਾਰੀ ਚਾਹੀਦੀ ਕਿ ਅਸੀਂ ਕਿੱਥੇ ਲਾ ਸਕਦੇ ਜਾਂ ਕਿਸ ਤਰ੍ਹਾਂ ਲੈ ਸਕਦੇ, ਉਹਦੇ ਵਾਸਤੇ ਜਿਹੜੀਆਂ ਸੰਗਤਾਂ ਨੇ ਉਹ ਜਾਣਕਾਰੀ ਗੁਰਦੁਆਰਾ ਸਾਹਿਬ ਤੋਂ ਲੈ ਸਕਦੇ।
ਹੂੰ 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 ਹੂੰ
ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਲਾਏ ਜਾਂਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ, ਕਿਉਂਕਿ 13 ਤਰੀਕ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ, ਉਸ ਦਿਨ ਵੱਡੀ ਗਿਣਤੀ 'ਚ ਲੰਗਰ ਲੱਗਦੇ ਨੇ।
ਹੂੰ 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 ਜੀ। ਹੂੰ
ਫਿਰ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ 18 ਅਪ੍ਰੈਲ ਵਾਲੇ ਦਿਨ ਸ਼ੁੱਕਰਵਾਰ ਨੂੰ ਬੜਾ ਵੱਡਾ ਜੋੜ ਮੇਲਾ ਗੁਰਦੁਆਰਾ ਸਾਹਿਬ ਦੇ ਅੰਦਰ ਸਜਦਾ, ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਗੁਰਦੁਆਰਾ ਸਾਹਿਬ 'ਚ ਪਹੁੰਚਦੀਆਂ ਨੇ, ਉਸ ਦਿਨ ਬਹੁਤ ਲੰਗਰ ਲਾਏ ਜਾਂਦੇ ਨੇ।
ਹੂੰ ਜੀ। ਹੂੰ
ਫਿਰ 19 ਤਰੀਕ ਨੂੰ ਤੇ 20 ਤਰੀਕ ਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਲਾਏ ਜਾਣੇ ਆ, ਉਹਦੇ ਵਾਸਤੇ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਨਾਲ ਉਹ ਸੰਪਰਕ ਕਰਨ, ਗੁਰਦੁਆਰਾ ਸਾਹਿਬ 'ਚ ਆਪਣੇ ਨਾਂ ਲਿਖਾਉਣ, ਤਾਂ ਕਿ ਜਿਹੜੀ ਜਗ੍ਹਾ ਹੈ ਉਹ ਵੀ ਉਸੇ ਹਿਸਾਬ ਨਾਲ ਦਿੱਤੀ ਜਾ ਸਕੇ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਨੇ ਉੱਥੇ ਸੇਵਾ ਕਰਨੀ ਹੈ।
ਹੂੰ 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 ਜੀ। ਹਾਂ।
ਔਰ ਉਹਦੇ ਵਾਸਤੇ ਫੂਡ ਪਰਮਿਟ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਲੱਗਦੇ ਆ, ਉਹਦੇ ਵਾਸਤੇ ਤੁਹਾਨੂੰ ਕੋਈ ਪਰਮਿਟ ਦੀ ਜ਼ਰੂਰਤ ਨਹੀਂ।
ਠੀਕ ਹੈ। ਹੂੰ ਹੂੰ ਹੂੰ
ਜਿਹੜੇ ਲੰਗਰ ਘਰਾਂ ਦੇ ਮੂਹਰੇ ਲੱਗਦੇ ਆ, 124 ਦੇ ਉੱਪਰ, 75 ਦੇ ਉੱਪਰ ਜਿਹੜੇ ਘਰ ਪੈ ਰਹੇ ਨੇ, ਉੱਥੇ ਵੀ ਜਿਹੜੇ ਲੰਗਰ ਲਾਉਣੇ ਉਹਨਾਂ ਦੇ ਵਾਸਤੇ ਵੀ ਕਿਸੇ ਨੂੰ ਫੂਡ ਪਰਮਿਟ ਦੀ ਜ਼ਰੂਰਤ ਨਹੀਂ।
ਹੂੰ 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 ਹੂੰ
ਹਾਂ, ਜਿਹੜੇ ਤੁਸੀਂ ਕਮਰਸ਼ੀਅਲ ਏਰੀਏ 'ਚ 128 ਦੇ ਉੱਪਰ ਜਾਂ 82 ਦੇ ਉੱਪਰ ਲਾਉਣੇ ਆ, ਉਹਦੇ ਵਾਸਤੇ ਤੁਹਾਨੂੰ ਜਿਹੜੇ ਫੂਡ ਪਰਮਿਟ ਆ ਉਹ ਲੈਣੇ ਪੈਣੇ ਆ।
ਹੂੰ ਹੂੰ ਹੂੰ
ਸੋ ਸੰਗਤਾਂ ਕਿਰਪਾ ਕਰਕੇ ਦਿਨ ਨੋਟ ਕਰ ਲੈਣ ਕਿ 13 ਅਪ੍ਰੈਲ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ ਔਰ 18 ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਬੜਾ ਵੱਡਾ ਜੋੜ ਮੇਲਾ ਹੁੰਦਾ ਔਰ 19 ਅਪ੍ਰੈਲ ਨੂੰ ਸਵੇਰੇ 8 ਵਜੇ ਨਗਰ ਕੀਰਤਨ ਜਿਹੜੇ ਨੇ ਉੱਥੋਂ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਣਗੇ, ਜਿਨ੍ਹਾਂ ਦੀ ਸਮਾਪਤੀ ਸ਼ਾਮ ਨੂੰ ਹੋਵੇਗੀ।
ਜੀ। ਹੂੰ ਹੂੰ ਜੀ। ਹੂੰ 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 ਜੀ। ਬਹੁਤ ਸਾਰੀ ਸੰਗਤ ਹੁੰਦੀ ਹੈ, ਮਿਲ ਜੁਲ ਕੇ ਕੰਮ ਕਰਦੀ ਹੈ, ਜਿਨ੍ਹਾਂ ਨੂੰ ਪਤਾ ਹੁੰਦਾ ਕਿਉਂਕਿ ਇਹ ਨਗਰ ਕੀਰਤਨ ਕਈ ਸਾਲਾਂ ਤੋਂ ਬੜਾ ਮਤਲਬ ਵਧੀਆ ਤਰੀਕੇ ਨਾਲ ਇਹਨੂੰ ਕੱਢਿਆ ਜਾਂਦਾ ਹੈ। ਤੇ ਕੁਝ ਲੋਕ ਅਜਿਹੇ ਵੀ ਹੁੰਦੇ, ਕੁਝ ਸੰਗਤ ਜਿਹੜੇ ਵਿੱਚ ਨਾਰਾਜ਼ਗੀਆਂ ਜਿਨ੍ਹਾਂ ਦੀਆਂ ਹੋ ਜਾਂਦੀਆਂ ਨੇ। ਕਈਆਂ ਨੂੰ ਲੱਗਦਾ ਸਾਨੂੰ ਫੂਡ ਪਰਮਿਟ ਨਹੀਂ ਮਿਲਿਆ, ਕਈਆਂ ਨੂੰ ਲੱਗਦਾ ਅਸੀਂ ਆਹ ਕਰਨਾ ਚਾਹੁੰਦੇ ਸੀ, ਸਾਡਾ ਆਹ ਨਹੀਂ ਹੋ ਪਾਇਆ, ਕਿਸੇ ਦਾ ਫਲੋਟ ਨਹੀਂ ਲੱਗ ਪਾਇਆ। ਸੋ ਕੁਝ ਇਦਾਂ ਦੀ ਵੀ ਨਾਰਾਜ਼ਗੀ ਗਿਆਨ ਸਿੰਘ ਜੀ ਹੋ ਜਾਂਦੀ ਹੈ। ਇਹਨਾਂ ਨਾਰਾਜ਼ਗੀਆਂ ਨੂੰ ਦੂਰ ਕਰਨ ਦੇ ਲਈ ਤੁਹਾਡੇ ਕੋਲ ਉਹਨਾਂ ਵਾਸਤੇ ਕੀ ਅਪੀਲ ਹੈ ਜਾਂ ਕੀ ਤੁਸੀਂ ਉਹਨਾਂ ਨੂੰ ਕਹਿਣਾ ਚਾਹੋਗੇ?
ਜਿੱਥੋਂ ਤੱਕ ਤੁਸੀਂ ਫੂਡ ਪਰਮਿਟ ਦੀ ਗੱਲ ਕੀਤੀ, ਉਹ ਤੇ ਬਹੁਤ ਸੌਖਾ, ਜੇਕਰ ਤੁਸੀਂ ਜਿੰਨੀ ਅਰਲੀ ਅਗਰ ਹੁਣ ਵੀ ਤੁਸੀਂ ਕਰੋ ਤਾਂ ਹੁਣ ਵੀ ਤੁਸੀਂ ਅਪਲਾਈ ਕਰਦੇ ਹੋ ਟੈਂਪਰੇਰੀ ਫੂਡ ਪਰਮਿਟ ਦਾ, ਬੜੇ ਅੱਛਾ ਉਹਨਾਂ ਨੇ ਤੁਹਾਨੂੰ ਆਨਲਾਈਨ ਹੀ ਫੂਡ ਪਰਮਿਟ ਇਸ਼ੂ ਕਰ ਦੇਣਾ।
ਹੂੰ ਜੀ। ਹੂੰ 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 ਜੀ।
ਜਿਹੜਾ ਹੈਗਾ ਨਗਰ ਕੀਰਤਨ ਦੇ ਵਿੱਚ ਫਲੋਟ ਲਾਉਣ ਦੀ ਗੱਲ ਹੈ, ਕਿਉਂਕਿ ਸੰਗਤਾਂ ਜਾਣਦੀਆਂ ਨੇ Surrey ਦੀਆਂ ਔਰ ਜਿਹੜੀਆਂ ਸੰਗਤਾਂ 'ਚ ਸ਼ੁਰੂ ਤੋਂ ਸ਼ਾਮਲ ਹੋ ਰਹੀਆਂ ਨੇ ਕਿ ਜਦੋਂ 1999 ਦੇ ਵਿੱਚ ਖਾਲਸਾ ਪੰਥ ਦਾ 300 ਸਾਲਾ ਸਾਜਨਾ ਦਿਵਸ ਮਨਾਇਆ ਗਿਆ ਤਾਂ ਉਸ ਵਕਤ ਇਹ ਨਗਰ ਕੀਰਤਨ, ਪਹਿਲਾ ਨਗਰ ਕੀਰਤਨ ਇਸ ਰੂਟ ਤੇ ਨਿਕਲਿਆ ਸੀ ਔਰ ਪਹਿਲੇ ਨਗਰ ਕੀਰਤਨ ਦੇ ਵਿੱਚ ਜਿਹੜੀਆਂ ਸੰਗਤਾਂ ਦੀ ਸ਼ਮੂਲੀਅਤ ਸੀ ਉਹ 60 ਤੋਂ 65 ਹਜ਼ਾਰ ਦੀ ਸੀ।
ਹੂੰ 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 ਜੀ। ਹੂੰ ਹੂੰ ਹੂੰ
ਸੋ ਹੁਣ ਇੰਨੇ ਸਾਲਾਂ ਦੇ ਬਾਅਦ ਜਿਹੜਾ 60 ਤੇ 65 ਹਜ਼ਾਰ ਸੀ, ਉਹਦੇ ਨਾਲ ਜ਼ੀਰੋ ਹੋਰ ਲੱਗ ਗਈ, ਤੋਂ ਜਿਹੜੀ ਗਿਣਤੀ ਆ ਉਹ 6 ਤੋਂ 7 ਲੱਖ ਦੇ ਕਰੀਬ ਪਹੁੰਚਣ ਲੱਗ ਪਈ।
ਹੂੰ ਹੂੰ ਜੀ, ਬਿਲਕੁਲ। ਹੂੰ
ਸੋ ਉਹਦੇ ਕਰਕੇ ਜਿਹੜੇ ਪਹਿਲੇ ਸਾਲ ਫਲੋਟ ਲੱਗੇ ਸੀ ਉਹ 35 ਸੀਗੇ।
ਹੂੰ ਹੂੰ
ਸੋ ਐਡਾ ਵੱਡਾ ਨਗਰ ਕੀਰਤਨ ਜਦੋਂ ਚੱਲਦਾ, ਫਲੋਟ ਐਡੀ ਵੱਡੀ ਗਿਣਤੀ ਦੇ ਵਿੱਚ ਨਹੀਂ ਲਾਏ ਜਾ ਸਕਦੇ।
ਹੂੰ ਹੂੰ
ਜਿਹੜੇ ਵਹੀਕਲ ਨੇ, ਖਾਸ ਕਰਕੇ ਜਿਹੜੇ ਵੱਡੇ ਟਰੱਕ ਨੇ, ਹੁਣ ਆਪਣੀ ਕਮਿਊਨਿਟੀ ਦੇ ਕੋਲੇ ਜੇਕਰ ਹਜ਼ਾਰਾਂ ਨਹੀਂ ਤਾਂ ਸੈਂਕੜਾ ਜਾਂ ਹਜ਼ਾਰਾਂ ਦੀ ਗਿਣਤੀ 'ਚ ਟਰੱਕ ਨੇ, ਔਰ ਹਰ ਇੱਕ ਟਰੱਕ ਓਨਰ ਦਾ, ਹਰ ਇੱਕ ਟਰੱਕ ਕੰਪਨੀ ਦਾ ਮਨ ਹੁੰਦਾ ਕਿ ਸਾਡਾ ਟਰੱਕ ਜਿਹੜਾ ਉਹ ਨਗਰ ਕੀਰਤਨ ਦੇ ਵਿੱਚ ਲੱਗੇ।
ਹੂੰ ਬਿਲਕੁਲ। ਹੂੰ ਬਿਲਕੁਲ।
ਲੇਕਿਨ ਹਜ਼ਾਰਾਂ ਟਰੱਕਾਂ ਦੇ ਵਿੱਚੋਂ ਤੁਹਾਨੂੰ ਸਿਰਫ 4 ਜਾਂ 5 ਟਰੱਕ ਚਾਹੀਦੇ ਹੁੰਦੇ ਨੇ।
ਬਿਲਕੁਲ।
ਸੋ ਇੰਨੇ ਟਰੱਕਾਂ ਦਾ ਸਿਲੈਕਸ਼ਨ ਕਰਨੀ ਬੜਾ ਔਖਾ ਕੰਮ ਹੁੰਦਾ।
ਹੂੰ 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 ਹੂੰ
ਉਹਦੇ ਵਾਸਤੇ ਫਿਰ ਕਈ ਨਾਰਾਜ਼ਗੀ ਹੋ ਜਾਂਦੇ ਨੇ, ਲੇਕਿਨ ਬਹੁਤ ਸਾਰੇ ਜਿਹੜੇ ਉਹ ਅੰਡਰਸਟੈਂਡ ਕਰਦੇ ਨੇ ਵੀਰ ਭੈਣਾਂ ਕਿ ਨਹੀਂ, ਹਰ ਚੀਜ਼ ਕਰਨੀ ਸੰਭਵ ਨਹੀਂ ਹੈ ਹਰ ਇੱਕ ਦੇ ਵਾਸਤੇ।
ਜੀ। ਹੂੰ ਹੂੰ
ਹੁਣ ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਕਿ ਟਰੈਕਟਰ ਕਮਿਊਨਿਟੀ ਦੇ ਵਿੱਚ ਕਿੰਨੇ ਆ ਗਏ।
ਹੂੰ ਜੀ।
ਬਹੁਤ ਸਾਰੇ ਲੋਕਾਂ ਨੇ ਇੰਡੀਆ ਤੋਂ ਟਰੈਕਟਰ ਮੰਗਵਾ ਕੇ ਰੱਖੇ ਔਰ ਉਹਨਾਂ ਦੇ ਮਨ ਦਾ ਇੱਛਾ ਹੁੰਦੀ ਕਿ ਅਸੀਂ ਜੀ ਟਰੈਕਟਰ ਨਗਰ ਕੀਰਤਨ ਚਲਾਉਣਾ, ਲੇਕਿਨ ਇੰਨੇ ਟਰੈਕਟਰ ਨਗਰ ਕੀਰਤਨ 'ਚ ਨਹੀਂ ਲੱਗ ਸਕਦੇ।
ਹੂੰ ਹੂੰ ਜੀ। ਬਿਲਕੁਲ।
ਈਵਨ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਟਰੈਕਟਰ ਹੈ ਆਪਣਾ, ਉਹਨਾਂ ਨੇ ਮੰਗਵਾਇਆ ਸੀ ਸੇਵਾਦਾਰਾਂ ਨੇ ਕਿ ਅਸੀਂ ਇਹ ਗੁਰਦੁਆਰਾ ਸਾਹਿਬ ਨੂੰ ਦਿੱਤਾ।
ਹੂੰ ਹੂੰ ਹੂੰ
ਕਈ ਵਾਰੀ ਹੁੰਦਾ ਕਿ ਜੀ ਤੁਸੀਂ ਇਹੀ ਟਰੈਕਟਰ ਬਾਰ-ਬਾਰ ਕਿਉਂ ਲਾ ਰਹੇ?
ਠੀਕ ਹੈ। ਹੂੰ
ਇਹ ਜਿਹੇ ਜਿਹੜੇ ਛੋਟੀ ਛੋਟੀਆਂ ਗੱਲਾਂ ਨੇ, ਸੰਗਤਾਂ ਵੱਡੀ ਗਿਣਤੀ 'ਚ, ਬਹੁਤ ਗਿਣਤੀ ਸੰਗਤਾਂ ਇਸ ਗੱਲ ਨੂੰ ਅੰਡਰਸਟੈਂਡ ਕਰਦੀਆਂ ਨੇ ਔਰ ਸੰਗਤਾਂ ਨੇ ਜਦੋਂ ਵੀ ਕੋਈ ਗੱਲ ਹੁੰਦੀ ਉਹ ਸਾਹਮਣੇ ਉਸ ਤਰ੍ਹਾਂ ਹੁੰਦਾ ਤੇ ਇਸ ਚੀਜ਼ ਨੂੰ ਉਹ ਬਲੀਵ ਵੀ ਕਰਦੇ ਆ ਔਰ ਉਹ ਕਰਦੇ ਨੇ ਕਿ ਹਾਂ ਜੀ, ਇਹ ਚੀਜ਼ ਜਿਹੜੀ ਆ ਸਭ ਸਾਡੇ ਮਨ ਮੁਤਾਬਕ ਐਡੇ ਵੱਡੇ ਨਗਰ ਕੀਰਤਨ 'ਚ ਨਹੀਂ ਹੋ ਸਕਦੀ।
ਹੂੰ ਜੀ। ਹੂੰ ਹੂੰ ਜੀ। ਹੂੰ
ਹਾਂ, ਜਿਹੜੀਆਂ ਸੰਗਤਾਂ ਇਹ ਸਮਝਦੀਆਂ ਕਿ ਅਸੀਂ ਆਹ ਸੇਵਾ ਕਰਨੀ ਆ, ਜੇਕਰ ਉਹ ਸੇਵਾ ਜਿੱਦਾਂ ਹੁਣ ਟਰੱਕ ਲਾਉਣ ਦੀ ਸੇਵਾ, ਟਰੈਕਟਰ ਲਾਉਣ ਦੀ ਸੇਵਾ ਜਾਂ ਕੋਈ ਹੋਰ ਸੇਵਾ ਅਗਰ ਨਹੀਂ ਪੂਰੀ ਹੋ ਪਾ ਰਹੀ, ਤੇ ਬਹੁਤ ਸਾਰੀਆਂ ਸੇਵਾਵਾਂ ਨੇ।
ਹੂੰ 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 ਹੂੰ
ਉੱਥੇ ਵਲੰਟੀਅਰ ਵੀਰਾਂ ਦੀ ਬਹੁਤ ਸਖਤ ਜ਼ਰੂਰਤ ਹੁੰਦੀ ਹੈ ਕਿ ਜਿਹੜੇ ਖਾਸ ਕਰਕੇ ਨਗਰ ਕੀਰਤਨ ਦੇ ਰੂਟ ਦੇ ਉੱਪਰ ਜਿੱਥੇ 6 ਤੋਂ 7 ਲੱਖ ਪ੍ਰਾਣੀਆਂ ਨੇ ਗੁਰੂ ਕਾ ਲੰਗਰ ਛਕਣਾ ਔਰ ਹਜ਼ਾਰਾਂ ਪਰਿਵਾਰ ਜਿਹੜੇ ਨੇ ਉਹ ਲੰਗਰ ਤਿਆਰ ਕਰਦੇ ਨੇ, ਹਜ਼ਾਰਾਂ ਪ੍ਰਾਣੀ, ਔਰ ਉਹਨਾਂ ਨੇ ਵਰਤਾਉਣਾ, ਉਹਨਾਂ ਦੀ ਥਕਾਵਟ ਹੋਈ ਹੁੰਦੀ, ਉਹਦੇ ਵਿੱਚ ਤੁਸੀਂ ਉਹਨਾਂ ਨੂੰ ਮਦਦ ਕਰ ਸਕਦੇ ਹੋ।
ਜੀ। ਹੂੰ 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 ਜੀ। ਹੂੰ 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 ਜੀ।
ਉਹ ਗਰਬੇਜ ਚੁਕਾਉਣ ਵਾਲੇ ਜਿਹੜੇ ਪਿੱਛੇ ਟਰੱਕ ਆਉਂਦੇ ਨੇ, ਉਹਨਾਂ ਦੇ ਵਿੱਚ ਮਦਦ ਕਰ ਸਕਦੇ ਹੋ ਤੁਸੀਂ।
ਹੂੰ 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 ਹੂੰ
ਉਹ ਚੀਜ਼ਾਂ ਦੀ ਜਿਹੜੀ ਹੁਣ ਬੈਗ ਨੇ, ਅਗਰ ਆਪਾਂ ਪਹਿਲਾਂ ਜਾ ਕਰਕੇ ਬੈਗ ਲਿਆਵਾਂਗੇ, ਗਰਬੇਜ ਚੱਕਣ ਵਾਲੇ ਬੈਗ, ਉਹ 5-10 ਬੈਗ ਤੁਸੀਂ ਲਿਜਾ ਕਰਕੇ ਉਸ ਦਿਨ ਇਹ ਇੱਕ ਸੋਚ ਲੈ ਕੇ ਮੈਂ 2 ਘੰਟੇ ਜਿਹੜਾ ਗਰਬੇਜ ਖਿਲਰਿਆ ਹੋਇਆ ਉਹ ਮੈਂ ਚੱਕ ਕੇ ਬੈਗਾਂ ਦੇ ਵਿੱਚ ਪਾਉਣਾ, ਤੇ ਉਹਦੀ ਸੇਵਾ ਉਹ ਇੱਕ ਬਹੁਤ ਵੱਡੀ ਸੇਵਾ।
ਹੂੰ ਜੀ। ਹੂੰ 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 ਹਾਂ, ਉਹ ਵੀ ਬੜੀ ਵੱਡੀ ਸੇਵਾ ਹੋ ਜਾਂਦੀ ਹੈ।
ਉਹ ਗੁਰੂ ਘਰ ਦੇ ਵਿੱਚ ਹੱਥੀਂ ਸੇਵਾ ਕਰਨੀ, ਸਫਾਈ ਦੀ ਸੇਵਾ ਕਰਨੀ ਬਹੁਤ ਵੱਡੀ ਮੰਨੀ ਜਾਂਦੀ।
ਜੀ। ਹੂੰ ਜੀ।
ਸੋ ਇਹ ਜਿਹੜੀਆਂ ਨਾਰਾਜ਼ਗੀਆਂ ਨੇ, ਇਹਨਾਂ ਨੂੰ ਇਸ ਪਾਸੇ ਨਹੀਂ ਲੈ ਕੇ ਜਾਣਾ ਚਾਹੀਦਾ, ਉਹਨੂੰ ਚੰਗੇ ਪਾਸੇ ਲਾ ਕੇ ਅਸੀਂ ਚੰਗੇ ਜਿਹੜੇ ਸੇਵਾ ਦੇ ਹੋਰ ਕਾਰਜ ਨੇ, ਕਿਉਂਕਿ ਜਿਹੜਾ ਸੇਵਾਦਾਰ ਉਹਨੂੰ ਦੱਸਣ ਦੀ ਜ਼ਰੂਰਤ ਨਹੀਂ ਕਿ ਕੀ ਸੇਵਾ ਕਰਨੀ, ਉਹ ਆਪਣੇ ਆਪ ਹੀ ਜਾ ਕਰਕੇ ਜਿਹੜੀਆਂ ਸੇਵਾਵਾਂ ਨੇ ਲੱਭ ਲੈਂਦੇ ਨੇ ਔਰ ਉਹ ਕਰਦੇ ਵੀ ਨੇ।
ਹੂੰ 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 ਜੀ, ਬਿਲਕੁਲ। ਹੂੰ ਹੂੰ ਜੀ।
ਜਿਹੜਾ ਐਡਾ ਵੱਡਾ ਨਗਰ ਕੀਰਤਨ ਹੈ, ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਨੂੰ ਤੇ ਸੰਗਤ ਇੱਕ ਮਾਣ ਦਿੰਦੀ ਆ ਕਿ ਸਾਡਾ ਸ਼ਹੀਦਾਂ ਦਾ ਯਾਦ ਦੇ ਵਿੱਚ ਬਣਿਆ ਹੋਇਆ ਸਥਾਨ ਹੈ, ਅਸੀਂ ਆਪਣੇ ਸਥਾਨ ਨੂੰ ਮਾਣ ਦੇ ਰਹੀ ਹੈ ਸੰਗਤ।
ਹੂੰ ਜੀ। ਹੂੰ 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 ਹੂੰ
ਬਾਕੀ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੇ ਸੰਗਤਾਂ ਦੇ ਜਿਹੜੇ ਉਹਦੇ ਸੇਵਾਦਾਰ ਨੇ, ਗੁਰਦੁਆਰਾ ਸਾਹਿਬ ਦੀ ਸਾਰੀ ਸੰਗਤ ਜਿਹੜੀ ਆ ਉਹ ਤਾਂ ਸੰਗਤਾਂ ਦੇ ਚਰਨਾਂ 'ਚ ਖੜ੍ਹੀ ਹੈ।
ਹੂੰ ਹੂੰ
ਸੰਗਤ ਆਪ ਹੀ ਇਹ ਨਗਰ ਕੀਰਤਨ ਦੀ ਸੇਵਾ ਕਰਦੀ।
ਜੀ।
ਸਿਰਫ ਇੰਨਾ ਹੀ ਆ ਕਿ ਅੱਜ ਦੱਸਣ ਦਾ ਮਕਸਦ ਇੰਨਾ ਹੀ ਆ ਕਿ ਜਿਹੜੀਆਂ ਤਰੀਕਾਂ ਨੇ ਉਹ ਨੋਟ ਕਰ ਲਈਆਂ ਜਾਣ ਔਰ ਉਹਦੇ ਵਿੱਚ ਕਿਹੜੀ ਕਿਹੜੀਆਂ ਸਾਵਧਾਨੀਆਂ ਨੇ ਉਹਨਾਂ ਨੂੰ ਆਪਾਂ ਹੁਣੇ ਮਨ 'ਚ ਬਿਠਾ ਲਈਏ।
ਹੂੰ ਹੂੰ ਜੀ। ਬਿਲਕੁਲ।
ਅਸੀਂ ਹਰ ਸਾਲ ਗਿਆਨ ਸਿੰਘ ਜੀ ਇੰਟਰਵਿਊਜ਼ ਕਰਦੇ ਹਾਂ, ਹਰ ਵਾਰੀ ਇਹ ਅਪੀਲ ਗੁਰਦੁਆਰਾ ਸਾਹਿਬ ਦੇ ਵੱਲੋਂ ਵੀ ਕੀਤੀ ਜਾਂਦੀ ਹੈ ਵੀ ਸਾਫ਼ ਸਫਾਈ ਦਾ ਖਿਆਲ ਰੱਖਿਓ ਤੇ ਨਾਲ ਦੀ ਨਾਲ ਜਿਹੜੀ ਵੀ ਚੀਜ਼ ਕਿਤੇ ਸੁੱਟਣੀ ਹੈ, ਮਤਲਬ ਆਪਾਂ ਉਹ ਨਾ ਕਰੀਏ। ਜਿੱਥੇ ਗਾਰਬੇਜ ਬੈਗ ਲੱਗੇ ਹੁੰਦੇ ਨੇ, ਬਿਨ ਪਏ ਹੁੰਦੇ ਨੇ, ਆਪਾਂ ਉਹਨਾਂ ਦੇ ਵਿੱਚ ਸਾਰਾ ਜਿਹੜਾ ਗਾਰਬੇਜ ਸੁੱਟੀਏ। ਪਿਛਲੇ ਸਾਲ ਦਾ ਜਿਹੜਾ ਜਦੋਂ ਤੁਸੀਂ ਬਾਅਦ ਦੇ ਵਿੱਚ ਸਾਰਾ ਫੀਡਬੈਕ ਲਿਆ, ਤਾਂ ਅਸੀਂ ਉਹ ਵੀ ਜਾਣਨਾ ਚਾਹਾਂਗੇ ਕਿ ਉਹ ਅਪੀਲ ਕੰਮ ਆਈ, ਕੀ ਸੰਗਤ ਨੇ ਸਹਿਯੋਗ ਦਿੱਤਾ ਕਿ ਥਾਂ ਥਾਂ ਦੇ ਉੱਤੇ ਖਾਲੀ ਬੋਤਲਾਂ ਜਾਂ ਪਾਣੀ ਦੀਆਂ ਭਰੀਆਂ ਬੋਤਲਾਂ ਜਾਂ ਲੰਗਰ ਕਿਤੇ ਵੀ ਇਦਾਂ ਸੁੱਟਿਆ ਨਹੀਂ ਹੋਇਆ ਸੀ, ਬਲਕਿ ਗਾਰਬੇਜ ਬੈਗ ਜਿਹੜੇ ਉਹ ਇਸਤੇਮਾਲ ਕੀਤੇ ਗਏ ਸੀ। ਖਾਸ ਕਰਕੇ ਜਿਨ੍ਹਾਂ ਨੇ ਫੂਡ ਵਾਸਤੇ ਆਇਲ ਇਸਤੇਮਾਲ ਕੀਤਾ, ਉਹਨਾਂ ਨੇ ਧਿਆਨ ਰੱਖੀਆਂ ਸਾਰੀਆਂ ਗਾਈਡਲਾਈਨਸ, ਤੇ ਜੇ ਉਹ ਨਹੀਂ ਰੱਖੀਆਂ ਤਾਂ ਕੀ ਇਸ ਸਾਲ ਵੀ ਫਿਰ ਅਪੀਲ ਕਰਨੀ ਪਏਗੀ?
ਜਿਹੜੀ ਆ ਇਹ ਚੀਜ਼ਾਂ ਨੇ ਤੁਹਾਨੂੰ ਬਾਰ-ਬਾਰ ਸੰਗਤ ਦੇ ਵਿੱਚ ਦੁਹਰਾਉਣੀਆਂ ਪੈਣੀਆਂ।
ਹੂੰ ਜੀ।
ਹਰ ਇੱਕ ਮੀਡੀਆ ਟੀਵੀ ਦੇ channel punjabi ਬਹੁਤ ਵੱਡੀ ਸੇਵਾ ਕਰਦਾ ਕਿ ਹਰ ਸਾਲ ਉਹ ਕਈ ਕਈ ਦਿਨ ਲਗਾਤਾਰ ਇਹ ਅਪੀਲ ਸੰਗਤਾਂ ਨੂੰ ਜਾਰੀ ਕਰਦੇ ਨੇ।
ਹੂੰ ਹੂੰ
ਸਾਡੇ ਜਿਹੜੇ ਬਾਕੀ ਰੇਡੀਓ ਸਟੇਸ਼ਨਸ ਨੇ, ਉਹ ਵੀ ਇਸ ਚੀਜ਼ ਦੀ ਅਪੀਲ ਸੰਗਤਾਂ ਨੂੰ ਕਰਦੇ।
ਜੀ।
ਗੁਰਦੁਆਰਾ ਸਾਹਿਬਾਨ ਦੇ ਜਿਹੜੇ ਸਟੇਜਸ ਨੇ, ਉੱਥੋਂ ਇਹ ਗੱਲਾਂ ਕੀਤੀਆਂ ਜਾਂਦੀਆਂ।
ਹੂੰ
ਬਾਰ-ਬਾਰ ਕਈ ਚੀਜ਼ਾਂ ਸੰਗਤਾਂ ਨੂੰ ਬਾਰ-ਬਾਰ ਯਾਦ ਕਰਾਉਣੀਆਂ ਪੈਂਦੀਆਂ ਕਿ ਜਿਹੜਾ ਜਿੱਥੇ ਔਨ ਸਪਾਟ ਕੁੱਕ ਕੀਤਾ ਤੇ ਉੱਥੇ ਜਿਹੜਾ ਬਚਿਆ ਹੋਇਆ ਤੇਲ ਆ, ਉਹਨੂੰ ਕਿੱਦਾਂ ਅਸੀਂ ਰਿਸਾਈਕਲ ਕਰਨਾ, ਜਾਂ ਜਿਹੜੇ ਗਾਰਬੇਜ ਬਿਨ ਨੇ ਉਹਨਾਂ ਦੇ ਵਿੱਚ ਜਦੋਂ ਅਸੀਂ ਕੋਈ ਪਾਣੀ ਦੀ ਬੋਤਲ ਜਾਂ ਚਾਹ ਵਾਲਾ ਕੱਪ ਉਹ 'ਚ ਸਿੱਟਣਾ ਜਾਂ ਉਹ 'ਚ ਰੱਖਣਾ, ਤਾਂ ਜਿਹੜੀ ਪਾਣੀ ਦੀ ਬੋਤਲ ਰਿਸਾਈਕਲ ਵਾਲੇ ਪਾਸੇ ਰੱਖੀ ਜਾਵੇ ਔਰ ਉਹ ਖਾਲੀ ਕਰਕੇ ਰੱਖੀ ਜਾਵੇ, ਜਾਂ ਜਿਹੜਾ ਚਾਹ ਦਾ ਕੱਪ ਆ ਉਹਨੂੰ ਖਾਲੀ ਕਰਕੇ ਫੇਰ ਉਹਦੇ 'ਚ ਰੱਖਿਆ ਜਾਵੇ।
ਹੂੰ ਹੂੰ ਜੀ। ਹੂੰ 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 ਜੀ। ਹੂੰ ਹੂੰ
ਇਹ ਬਾਰ-ਬਾਰ ਅਪੀਲ ਕਰਨੀ ਪੈਂਦੀ ਕਿਉਂਕਿ ਆਖਰਕਾਰ ਜਿਹੜੀਆਂ ਸੰਗਤਾਂ ਨੇ, ਮੈਨੂੰ ਯਾਦ ਆ ਲਾਸਟ ਟਾਈਮ ਜਿਹੜਾ ਮੌਸਮ ਸੀ ਖਰਾਬ ਹੋ ਗਿਆ, ਠੰਡ ਹੋ ਗਈ, ਤਾਂ ਸੇਵਾਦਾਰ ਜਿਹੜੇ ਥੱਕੇ ਹੁੰਦੇ ਕਿਉਂਕਿ ਸਾਰਾ ਦਿਨ ਨਗਰ ਕੀਰਤਨ ਦੇ ਵਿੱਚ ਤੁਰੇ ਆ, ਕਿਸੇ ਦਾ ਮੁੜ ਕੇ ਜੀਅ ਨਹੀਂ ਕਰਦਾ ਕਿ ਅਸੀਂ ਆਹ ਕਰੀਏ।
ਹੂੰ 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 ਬਿਲਕੁਲ।
10, 10:30 ਵਜੇ ਦੇ ਕਰੀਬ ਲੰਗਰ ਹਾਲ ਦੇ ਵਿੱਚ ਆ ਕੇ ਸੇਵਾਦਾਰਾਂ ਨੂੰ ਅਪੀਲ ਕੀਤੀ, ਜਿਹੜੀ ਸੰਗਤ ਬੈਠੀ ਸੀ ਲੰਗਰ ਹਾਲ ਦੇ ਵਿੱਚ ਜਾਂ ਦਰਬਾਰ ਸਾਹਿਬ ਦੇ ਸਾਹਮਣੇ, ਕਿ ਭਾਈ ਰਾਤ ਨੂੰ ਗਰਬੇਜ ਚੱਕਣ ਵਾਸਤੇ ਸਾਨੂੰ ਕੁਛ ਨੌਜਵਾਨ ਬੱਚੇ ਚਾਹੀਦੇ।
ਹੂੰ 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 ਹੂੰ
ਤਾਂ ਆਪਣੀਆਂ ਧੀਆਂ ਦੇ ਉੱਪਰ ਕਿੱਦਾਂ ਤੁਹਾਨੂੰ ਮਾਣ ਹੁੰਦਾ ਕਿ ਮੈਨੂੰ ਯਾਦ ਆ ਕਿ 5 ਤੋਂ 6 ਜਿਹੜੀਆਂ ਸਾਡੀਆਂ ਯੰਗ ਧੀਆਂ ਸੀਗੀਆਂ 21 ਤੋਂ 22 ਸਾਲ ਦੀਆਂ, ਖਾਸ ਕਰਕੇ ਜਿਹੜੇ ਨਵੇਂ ਸਟੂਡੈਂਟ ਬਣ ਕੇ ਇੱਥੇ ਆਏ ਸੀ, ਉਹਨਾਂ ਨੇ ਉੱਠੇ ਔਰ ਰਾਤ ਦੇ 2-2:30 ਵਜੇ ਤੱਕ ਆਪਣੇ ਭਰਾਵਾਂ ਦੇ ਨਾਲ ਉਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਗਰਬੇਜ ਸੀ, ਜਿਹਨੂੰ ਕੋਈ ਹੱਥ ਨਹੀਂ ਲਾਉਣਾ ਚਾਹੁੰਦਾਗਾ, ਉਹਨਾਂ ਨੇ ਉਹਨੂੰ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਚੱਕ ਕੇ ਉਹਦੇ 'ਚ ਸਫਾਈ ਦੇ ਵਿੱਚ ਹਿੱਸਾ ਪਾਇਆ।
ਜੀ। ਹੂੰ ਹੂੰ ਜੀ। ਹੂੰ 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 ਜੀ। ਜੀ। ਹੂੰ ਜੀ।
ਰਾਤ ਨੂੰ 2 ਵਜੇ ਆਪੋ ਆਪਣੇ ਘਰੀਂ ਪਹੁੰਚ ਗਈਆਂ।
ਹੂੰ ਹੂੰ ਹੂੰ
ਸੋ ਇਹ ਜਿਹੜੀਆਂ ਸੇਵਾਵਾਂ ਨੇ ਬਹੁਤ ਧੰਨਤਾਯੋਗ ਨੇ, ਖਾਸ ਕਰਕੇ ਸਾਡੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਇਹ ਸੇਵਾਵਾਂ ਕਰਦੇ ਨੇ।
ਹੂੰ ਹੂੰ ਜੀ।
ਸੋ ਗੁਰਦੁਆਰਾ ਸਾਹਿਬ ਵੱਲੋਂ ਇਹ ਵੀ ਅਪੀਲ ਆ ਕਿ ਜਿਹੜੇ ਬੱਚੇ ਬੱਚੀਆਂ ਵਲੰਟੀਅਰ ਤੌਰ ਦੇ ਉੱਪਰ ਆਪਣਾ ਨਾਂ ਲਿਖਾਉਣਾ ਚਾਹੁੰਦੇ ਨੇ, ਉਹ ਗੁਰਦੁਆਰਾ ਸਾਹਿਬ 'ਚ ਜਦੋਂ ਵੀ ਹੁਣ ਜਾਣ ਤੇ ਆਪਣਾ ਨਾਂ ਜਿਹੜਾ ਨਗਰ ਕੀਰਤਨ ਦੇ ਵਿੱਚ ਵਲੰਟੀਅਰਾਂ ਵਾਸਤੇ ਲਿਖਾਉਣ।
ਹੂੰ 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 ਜੀ।
ਗੁਰਦੁਆਰਾ ਸਾਹਿਬ ਦੇ ਵੱਲੋਂ ਜਿੰਨੇ ਵਲੰਟੀਅਰ ਹੁੰਦੇ ਨੇ ਉਹਨਾਂ ਨੂੰ ਹਰ ਸਾਲ ਨਗਰ ਕੀਰਤਨ ਦੀ ਇਸ ਯਾਦ ਦੇ ਵਿੱਚ ਇੱਕ ਸਰਟੀਫਿਕੇਟ ਵੀ ਦਿੱਤਾ ਜਾਂਦਾ ਕਿ ਇਹਨਾਂ ਨੇ ਇਹ ਨਗਰ ਕੀਰਤਨ ਦੇ ਵਿੱਚ ਆਹ ਸੇਵਾ ਕੀਤੀ ਸੀ, ਔਰ ਫਿਰ ਤੁਸੀਂ ਲੰਮੇ ਸਮੇਂ ਤੱਕ ਉਹ ਜਿਹੜਾ ਸਰਟੀਫਿਕੇਟ ਹੈ ਆਪਣੇ ਕੋਲੇ ਰੱਖਦੇ।
ਹੂੰ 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 ਜੀ।
ਮੈਨੂੰ ਜਿਹੜੇ ਪਹਿਲੇ ਸਰਟੀਫਿਕੇਟ ਮਿਲੇ ਸੀ 1999 ਦੇ, ਮੇਰੇ ਕੋਲੇ ਅਜੇ ਵੀ ਉਹ ਘਰੇ ਸੰਭਾਲ ਕੇ ਰੱਖੇ ਹੋਏ ਆ ਕਿ ਅਸੀਂ ਨਗਰ ਕੀਰਤਨ ਦੇ ਵਿੱਚ ਆਹ ਸੇਵਾ ਕੀਤੀ ਸੀ।
ਜੀ। ਹਾਂ। ਜੀ। ਹਾਂ ਹਾਂ।
ਸੋ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਉਤਸ਼ਾਹ ਵਾਸਤੇ, ਬੱਚਿਆਂ ਦੇ ਮਨ ਦੇ ਵਿੱਚ ਉਤਸ਼ਾਹ ਆਉਂਦਾ, ਕਿਉਂਕਿ ਬੱਚਿਆਂ ਨੇ ਹੀ ਗਾਹਾਂ ਇਹ ਨਗਰ ਕੀਰਤਨ ਚਲਾਉਣੇ ਨੇ।
ਬਿਲਕੁਲ। ਹੂੰ। ਬਿਲਕੁਲ। ਹੂੰ
ਜੇਕਰ ਉਹ ਸੇਵਾ ਕਰਨਗੇ, ਅੱਜ ਤੋਂ ਨਾਂ ਲਿਖਾਉਣਗੇ, ਤਾਂ ਕੱਲ੍ਹ ਨੂੰ ਜਾ ਕਰਕੇ ਉਹ ਨਗਰ ਕੀਰਤਨ ਨੂੰ ਦੁਬਾਰਾ ਸੰਭਾਲ ਸਕਣਗੇ ਔਰ ਇਹ ਜਿਹੜੀ ਪਰੰਪਰਾ ਚੱਲੀ ਆ ਰਹੀ ਹੈ, ਇਹਨੂੰ ਅੱਗੇ ਤੋਂ ਅੱਗੇ ਉਹ ਚਲਾਈ ਜਾਣਗੇ।
ਹੂੰ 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 ਜੀ ਬਿਲਕੁਲ। ਹਰ ਸਾਲ ਬੜਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਵੀ ਨਗਰ ਕੀਰਤਨ ਕਦੋਂ ਆ ਰਿਹਾ, ਮਤਲਬ ਤਰੀਕ ਜਲਦੀ ਡਿਸਾਈਡ ਹੋ ਜਾਏ, ਅਪ੍ਰੈਲ ਦੇ ਵਿੱਚ ਹੋਣਾ ਹੁੰਦਾ। ਸੋ ਜਿਨ੍ਹਾਂ ਲੋਕਾਂ ਨੇ, ਮਤਲਬ ਇਹ ਮੰਨ ਲਓ ਜਿਹੜੀਆਂ ਬੀਬੀਆਂ ਹੁੰਦੀਆਂ ਨੇ, ਉਹਨਾਂ ਨੂੰ ਹੁੰਦਾ ਵੀ ਅਸੀਂ ਫਟਾਫਟ ਆਪਣੇ ਸੂਟ ਸਵਾ ਲਈਏ, ਜਿਹੜੇ ਸਾਡੇ ਆਪਣੇ ਰਿਸ਼ਤੇਦਾਰ ਆਣੇ ਘਰ ਦੇ ਵਿੱਚ ਠਹਿਰਾਣੇ ਕਿੱਥੇ ਹੈ, ਉਹ ਘਰ ਦੀ ਸਾਰੀ ਸੈਟਿੰਗ ਕਰ ਲਈਏ, ਉਹਨਾਂ ਵਾਸਤੇ ਕਮਰੇ ਪ੍ਰੋਵਾਈਡ ਕਰਵਾ ਦਈਏ, ਬਾਕੀ ਰਿਸ਼ਤੇਦਾਰਾਂ ਨੂੰ ਕਹਿ ਦਈਏ ਵੀ ਭਾਈ ਤੁਹਾਡੇ ਘਰੇ ਵੀ ਸਾਡੇ ਪ੍ਰਾਹੁਣੇ ਜਿਹੜੇ ਨੇ ਉਹ ਠਹਿਰਨੇ ਆ। ਇਮੀਗ੍ਰੇਸ਼ਨ ਦੀਆਂ ਥੋੜ੍ਹੀਆਂ ਜਿਹੀਆਂ ਤਬਦੀਲੀਆਂ ਕਰਕੇ ਕੁਝ ਲੋਕਾਂ ਨੂੰ ਇੱਥੋਂ ਜਾਣਾ ਪੈ ਗਿਆ ਤੇ ਕੁਝ ਲੋਕ ਉਹ ਜਿਨ੍ਹਾਂ ਨੇ ਬਾਹਰੋਂ ਦੂਰ ਦੁਰਾਡੇ ਜਾਂ ਇੰਡੀਆ ਤੋਂ ਬਹੁਤ ਸਾਰੀ ਸੰਗਤ ਆਉਂਦੀ ਹੈ, ਉਹਨਾਂ ਦੇ ਥੋੜ੍ਹੀ ਆਉਣ ਦੇ ਵਿੱਚ ਇਸ ਵਾਰ ਹੋ ਸਕਦੀ ਹੈ ਵੀ ਘੱਟ ਸੰਗਤ ਆਵੇ। ਤੁਹਾਡੇ ਹਿਸਾਬ ਦੇ ਨਾਲ ਲੱਗਦਾ ਵੀ ਇਸ ਚੀਜ਼ ਦਾ ਫਰਕ ਸੰਗਤ ਦੀ ਗਿਣਤੀ ਦੇ ਉੱਤੇ ਪੈ ਸਕਦਾ?
ਮੇਰਾ ਖਿਆਲ ਨਹੀਂ, ਜਿਹੜੇ ਹਿਸਾਬ ਨਾਲ ਸੰਗਤ ਹੁਣ ਵੱਡੀ ਗਿਣਤੀ ਵਿੱਚ ਆਪਣੀ ਸੰਗਤ ਇੱਥੇ ਰਹਿੰਦੀ ਹੈ।
ਨਹੀਂ? ਜੀ।
ਬਾਕੀ ਸ਼ੈਰੀ ਜੀ, ਇਸ ਨਗਰ ਕੀਰਤਨ ਨੂੰ ਮੈਨੂੰ ਯਾਦ ਹੈ ਇੱਕ ਵਾਰੀ ਉੱਥੋਂ ਫੈਡਰਲ ਗੌਰਮੈਂਟ ਦੇ ਮਿਨਿਸਟਰ ਆਏ, ਉਹਨਾਂ ਦੇ ਵਿੱਚ ਇੱਕ ਬੀਬੀ ਜੀ ਮਿਨਿਸਟਰ ਆਏ ਸਨ, ਉਹ ਈਸਟ ਤੋਂ ਸਨ, ਨਿਊ ਫਾਊਂਡਲੈਂਡ ਤੋਂ ਸਨ।
ਹੂੰ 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 ਜੀ। ਹੂੰ ਹੂੰ
ਜਦੋਂ ਉਹ ਗੁਰਦੁਆਰਾ ਸਾਹਿਬ ਦੀ ਮੇਨ ਸਟੇਜ ਦੇ ਉੱਪਰ ਉਹਨਾਂ ਨੂੰ ਧੰਨਵਾਦ ਕਰਨ ਵਾਸਤੇ ਸੰਗਤਾਂ ਦਾ ਖੜ੍ਹੇ, ਤਾਂ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਮੈਂ ਦੇਖਦੀ ਹਾਂ ਕਿ ਸਾਡਾ ਜਿਹੜਾ ਅਸਲੀ, ਕਹਿੰਦੀ ਮੈਨੂੰ ਅੱਜ ਸਮਝ ਆਇਆ ਕਿ ਜਿਹਨੂੰ ਅਸੀਂ ਕਹਿੰਦੇ ਕੈਨੇਡਾ ਮਲਟੀ ਕਲਚਰ ਕੰਟਰੀ ਆ, ਉਹ ਕਹਿੰਦੇ ਮੈਨੂੰ ਅੱਜ ਮਲਟੀ ਕਲਚਰ ਸਾਹਮਣੇ ਦਿਸ ਰਿਹਾ।
ਹੂੰ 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 ਜੀ। ਜੀ ਬਿਲਕੁਲ।
ਮੈਂ ਕਹਿੰਦੀ ਸਾਰੇ ਉੱਧਰ ਈਸਟ ਦੇ ਵਿੱਚ ਸਾਡੇ ਨਹੀਂ ਸਾਨੂੰ ਦੀਂਹਦਾ ਕਿ ਅਸਲੀ ਮਲਟੀ ਕਲਚਰ ਦਾ ਮਤਲਬ ਕੀ ਆ, ਪਰ ਜਦੋਂ ਅਸੀਂ ਖੜ੍ਹ ਕੇ ਸੰਗਤ ਦੇ ਦਰਸ਼ਨ ਕਰਦੇ ਹਾਂ ਅੱਜ, ਤਾਂ ਕਹਿੰਦੇ ਮੈਨੂੰ ਇਹ ਲੱਗ ਰਿਹਾ ਕਿ ਮਲਟੀ ਕਲਚਰ ਦਾ ਜਿਹੜਾ ਅਸਲੀ ਚਿਹਰਾ ਅਗਰ ਕਿਸੇ ਨੇ ਦੇਖਣਾ ਤਾਂ ਇਸ ਨਗਰ ਕੀਰਤਨ ਦੇ ਵਿੱਚ ਆ ਕਰਕੇ ਕੈਨੇਡਾ ਦਾ ਉਹ ਚਿਹਰਾ ਦਿਖਾਈ ਦੇ ਜਾਵੇ।
ਹੂੰ। ਜੀ। ਹੂੰ ਹੂੰ ਜੀ। ਹੂੰ। ਬਿਲਕੁਲ।
ਸੋ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਨੇ।
ਹੂੰ ਹੂੰ
ਮੇਰਾ ਖਿਆਲ ਹੈ ਕਿ ਜਿਹੜਾ ਇਮੀਗ੍ਰੇਸ਼ਨ ਦਾ ਜਾਂ ਜੋ ਵੀ ਇਹ ਰੂਲਸ ਨੇ, ਇਹ ਅੱਗੇ ਪਿੱਛੇ ਚੇਂਜ ਹੁੰਦੇ ਰਹਿੰਦੇ ਆ, ਲੇਕਿਨ ਉਹਨਾਂ ਦੇ ਨਾਲ ਕੋਈ ਏਡਾ ਵੱਡਾ ਜਿਹੜਾ ਫਰਕ ਆ ਉਹ ਸੰਗਤਾਂ ਦੇ ਵਿੱਚ ਨਹੀਂ ਆਉਂਦਾ।
ਹੂੰ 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 ਜੀ।
ਜਿਹੜੀ ਗੁਰਦੁਆਰਾ ਸਾਹਿਬ ਦੇ ਵੱਲੋਂ ਤਿਆਰੀ ਆ ਜਾਂ ਬਾਕੀ ਸਾਡੇ ਡਿਪਾਰਟਮੈਂਟਸ ਨੇ ਗੌਰਮੈਂਟ ਦੇ, ਉਹਨਾਂ ਵੱਲੋਂ ਜਿਹੜੀ ਸਿਟੀ ਦੇ ਡਿਪਾਰਟਮੈਂਟਸ ਵੱਲੋਂ ਤਿਆਰੀ ਆ, ਉਹ ਪਿਛਲੇ ਨਗਰ ਕੀਰਤਨਾਂ ਦੀ ਵੱਧ ਰਹੀ ਗਿਣਤੀ ਨੂੰ ਧਿਆਨ 'ਚ ਰੱਖ ਕੇ ਹੀ ਹੋਵੇਗੀ।
ਹੂੰ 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 ਜੀ। ਹੂੰ ਹੂੰ
ਔਰ ਖਾਸ ਕਰਕੇ ਮੈਂ ਜਿਹੜੀ ਇੱਕ ਬੇਨਤੀ ਹਰ ਵਾਰੀ ਕਰਦਾ ਹੁੰਦਾ ਕਿ ਨਗਰ ਕੀਰਤਨ ਸੰਗਤਾਂ, ਗੁਰੂ ਕੀਆਂ ਸੰਗਤਾਂ, ਸਤਿਗੁਰੂ ਨਾਨਕ ਦਾ ਨਾਮ ਲੇਵਾ ਸੰਗਤਾਂ ਜਿਹੜੀਆਂ ਨੇ ਉਹ ਇਹ ਆਯੋਜਨ ਕਰਦੀਆਂ ਨੇ, ਤੇ ਬਾਕੀ ਜਿਹੜੀਆਂ ਸਾਰੇ ਧਰਮ ਨੇ, ਸਾਰੀਆਂ ਸਾਡੇ ਕਮਿਊਨਿਟੀਜ਼ ਇੱਥੇ ਰਹਿ ਰਹੇ ਨੇ, ਸਾਡੇ ਮੁਸਲਮਾਨ ਭਰਾ ਨੇ, ਸਾਡੇ ਕ੍ਰਿਸਚਨ ਭਰਾ ਨੇ, ਸਾਡੇ ਹਿੰਦੂ ਵੀਰ ਨੇ, ਜਾਂ ਜਿਹੜੇ ਨਹੀਂ ਵੀ ਧਰਮ ਨੂੰ ਮੰਨਦੇ, ਉਹ ਵੀ ਇੱਥੇ ਦੇ ਵਿੱਚ ਸਾਰੇ ਪਾਰਟੀਸਪੇਟ ਕਰਦੇ ਆ।
ਜੀ। ਹੂੰ ਹੂੰ ਜੀ। ਹੂੰ ਜੀ।
ਔਰ ਕਈ ਵਾਰ ਮੈਨੂੰ ਯਾਦ ਆ, ਕਈ ਵਾਰੀ ਦੂਰੋਂ ਦੂਰੋਂ ਜਿਹੜੇ ਸਾਡੇ ਮੇਨ ਸਟ੍ਰੀਮ ਕਮਿਊਨਿਟੀ ਦੇ ਲੋਕ ਨੇ, ਕੋਈ ਕਲੋਨੇ ਤੋਂ, ਕੋਈ ਐਬਸਫੋਰਡ ਤੋਂ, ਕੋਈ ਹੋਪ ਤੋਂ, ਕਈ ਵਾਰੀ ਆਈਲੈਂਡ ਤੋਂ, ਇਸ ਤਰ੍ਹਾਂ ਫੋਨ ਆਉਂਦੇ ਰਹਿੰਦੇ ਆ ਕਿ ਅਸੀਂ ਉਹਦੇ ਵਿੱਚ ਆਪਣਾ ਕਿੱਥੇ ਗੱਡੀ ਪਾਰਕ ਕਰ ਸਕਦੇ ਹਾਂ, ਅਸੀਂ ਇਹਦੇ ਵਿੱਚ ਕਿੱਦਾਂ ਪਾਰਟੀਸਪੇਟ ਕਰਦੇ।
ਹੂੰ ਹੂੰ ਜੀ। ਹੂੰ। ਜੀ।
ਸੋ ਸਾਰੀ ਕਮਿਊਨਿਟੀਜ਼ ਇਹਦੇ ਵਿੱਚ ਪਾਰਟੀਸਪੇਟ ਕਰਦੀਆਂ ਨੇ ਔਰ ਉਹਦੇ ਕਰਕੇ ਜਿਹੜਾ ਨਗਰ ਕੀਰਤਨ ਇੱਕ ਬੜੀ ਡਿਫਰੈਂਟ ਜਿਹੜੀ ਲੁੱਕ ਹੈ ਦੁਨੀਆ ਦੇ ਵਿੱਚ ਉਹ ਲੈ ਕੇ ਆਉਂਦਾ।
ਹੂੰ ਹੂੰ। ਹੂੰ ਹੂੰ। ਹੂੰ। ਜੀ ਬਿਲਕੁਲ। ਹੋਰ ਅਪੀਲ ਕਿਹੜੀ ਹੈ ਇਹੋ ਜਿਹੀ ਜਿਹੜੀ ਤੁਹਾਨੂੰ ਲੱਗਦਾ ਵੀ ਇਸ ਸਾਲ ਦੇ ਨਗਰ ਕੀਰਤਨ ਦੇ ਵਿੱਚ ਕਰਨੀ ਲਾਜ਼ਮੀ ਹੈ? ਹਰ ਸਾਲ ਨਗਰ ਕੀਰਤਨ ਦੀਆਂ ਗਾਈਡਲਾਈਨਸ ਹੁਣ ਸਾਰਿਆਂ ਤੱਕ ਪਹੁੰਚ ਚੁੱਕੀਆਂ ਹੋਈਆਂ ਨੇ। ਜਿਹੜੀ ਸੰਗਤ ਨੇ ਆਉਣਾ, ਠਹਿਰਨਾ ਕਿੱਥੇ ਹੈਗਾ, ਕਿ ਗੁਰਦੁਆਰਾ ਸਾਹਿਬ ਦੇ ਵੱਲੋਂ ਵੀ ਕਿਸੇ ਦੇ ਠਹਿਰਨ ਦਾ ਇੰਤਜ਼ਾਮ ਜਿਹੜਾ ਉਹ ਕੀਤਾ ਜਾਂਦਾ?
ਜ਼ਿਆਦਾਤਰ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਬਾਹਰੋਂ, ਉਹ ਕਈ ਵਾਰੀ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਨੇ ਜਾਂ ਬਹੁਤ ਸਾਰੇ ਪਰਿਵਾਰ ਗੁਰਦੁਆਰਾ ਸਾਹਿਬ 'ਚ ਪਹਿਲਾਂ ਹੀ ਨਾਂ ਲਿਖਾ ਦਿੰਦੇ ਨੇ ਕਿ ਜੀ ਸਾਡੇ ਕੋਲੇ 2 ਕਮਰੇ ਹੈਗੇ ਨੇ, ਸਾਡੇ ਕੋਲ 3 ਕਮਰੇ ਖਾਲੀ ਆ, ਜਾਂ ਅਸੀਂ 5 ਜਾਂ 10 ਪ੍ਰਾਣੀ ਅਸੀਂ ਲੈ ਕੇ ਜਾ ਸਕਦੇ।
ਹੂੰ। ਹੂੰ। ਠੀਕ ਹੈ। ਜੀ। ਹੂੰ ਹੂੰ।
ਔਰ ਉਹ ਬੈਠੇ ਵੇਟ ਕਰਦੇ ਹੁੰਦੇ ਕਿ ਜਦੋਂ ਕੋਈ ਪ੍ਰਾਣੀ ਆਉਣਗੇ ਤਾਂ ਉਹਨਾਂ ਦੇ ਵਿੱਚ ਉਹ ਸਾਡੇ ਘਰੇ ਰਾਤ ਨੂੰ ਠਹਿਰਨ, ਤਾਂ ਕਿ ਆਪਸ ਵਿੱਚ ਇੱਕ ਤਾਂ ਦੋ ਪਰਿਵਾਰਾਂ ਦੀ, ਜਿਹੜੇ ਬਾਹਰੋਂ ਪਰਿਵਾਰ ਆਏ ਉਹਨਾਂ ਪਰਿਵਾਰਾਂ ਦੀ ਆਪਸ ਵਿੱਚ ਮੁਲਾਕਾਤ ਹੁੰਦੀ, ਦੂਜੀ ਸੰਗਤਾਂ ਦੇ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ Surrey ਦੇ ਵਿੱਚ ਨਗਰ ਕੀਰਤਨ ਹੋਇਆ, ਸਾਨੂੰ ਸਤਿਗੁਰੂ ਜੀ ਨੇ ਸੋਹਣਾ ਸ਼ਹਿਰ ਬਖਸ਼ਿਆ, ਸੋ ਕਿਉਂ ਨਾ ਅਸੀਂ ਬਾਹਰੋਂ ਆਈਆਂ ਸੰਗਤਾਂ ਦੀ ਸੇਵਾ ਕਰੀਏ।
ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ ਹੂੰ।
ਉਸ ਤੋਂ ਬਿਨਾਂ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਸੰਗਤਾਂ ਦੇ ਠਹਿਰਨ ਵਾਸਤੇ, ਕਿਉਂਕਿ ਸੰਗਤਾਂ ਦੂਰੋਂ ਆਉਂਦੀਆਂ ਨੇ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਜਿਹੜਾ ਠਹਿਰਨ ਵਾਸਤੇ ਗੱਦਿਆਂ ਦਾ, ਸਿਰਹਾਣਿਆਂ ਦਾ, ਕੰਬਲਾਂ ਦਾ ਬਕਾਇਦਾ ਉੱਥੇ ਇੰਤਜ਼ਾਮ ਕੀਤਾ ਹੁੰਦਾ।
ਜੀ। ਹੂੰ ਹੂੰ। ਹੂੰ ਹੂੰ। ਜੀ।
ਸੋ ਜਿਹੜੀਆਂ ਸੰਗਤਾਂ ਬਾਹਰੋਂ ਆਉਂਦੀਆਂ ਨੇ ਉਹਨਾਂ ਦੇ ਵਾਸਤੇ ਠਹਿਰਨ ਦੀ ਜਾਂ ਕੋਈ ਹੋਰ ਕਿਸਮ ਦੀ ਪਰੇਸ਼ਾਨੀ ਨਹੀਂ ਹੁੰਦੀ।
ਹੂੰ ਹੂੰ। ਜੀ। ਹੂੰ।
ਸੋ ਸੰਗਤਾਂ ਨੂੰ ਕੋਈ ਦਿੱਕਤ ਨਹੀਂ। ਹਾਂ, ਸੰਗਤਾਂ ਜ਼ਰੂਰ ਇਹ ਕਿਰਪਾ ਕਰਕੇ ਨੋਟ ਕਰ ਲੈਣ ਕਿ ਇੱਕ ਵਾਰੀ ਮੈਂ ਫਿਰ ਤਰੀਕਾਂ ਦੁਹਰਾ ਦਿਆਂ ਕਿ 13 ਅਪ੍ਰੈਲ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ, 19 ਅਪ੍ਰੈਲ ਨੂੰ ਨਗਰ ਕੀਰਤਨ ਹੋਵੇਗਾ ਤੇ 20 ਅਪ੍ਰੈਲ ਨੂੰ ਅੰਮ੍ਰਿਤ ਸੰਚਾਰ ਜਿਹੜਾ ਉਹ ਹੋਵੇਗਾ।
ਹੂੰ ਹੂੰ। ਹੂੰ ਹੂੰ। ਜੀ। ਹੂੰ।
ਸੋ ਸੰਗਤਾਂ ਕਿਰਪਾ ਕਰਕੇ ਇਹ ਦਿਨ ਜਿਹੜੇ ਨੋਟ ਕਰ ਲੈਣ।
ਜੀ।
ਜੇਕਰ ਕੋਈ ਇੰਡੀਆ ਵਾਲੇ ਪੰਜਾਬ ਜਾਂ ਕਿਤੇ ਬਾਹਰ ਗਏ ਨੇ, ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਜਦੋਂ ਪਹਿਲਾਂ ਆਉਣਗੇ ਤਾਂ ਆ ਕਰਕੇ ਆਪਣਾ, ਕਿਉਂਕਿ ਬਾਹਰੋਂ ਜਦੋਂ ਤੁਸੀਂ ਦੂਜੇ ਕੰਟਰੀ 'ਚ ਆਉਂਦੇ ਕਈ ਵਾਰੀ ਸਿੱਕ ਹੋ ਜਾਂਦਾ ਬੰਦਾ ਜਾਂ ਕੁਛ ਹੋਰ ਹੋ ਜਾਂਦਾ, ਤਾਂ ਪਹਿਲਾਂ ਪਹੁੰਚ ਜਾਣ ਤਾਂ ਕਿ ਜਿਹੜਾ ਉਹਨਾਂ ਦਾ ਸਰੀਰਕ ਤੌਰ 'ਤੇ ਪੂਰੀ ਸਵਸਥ ਰਹਿਣ ਔਰ ਇਸ ਨਗਰ ਕੀਰਤਨ ਦਾ, ਸੰਗਤਾਂ ਦੇ ਦਰਸ਼ਨ ਦਾ, ਬਾਹਰੋਂ ਆਏ ਹੋਏ ਪ੍ਰਚਾਰਕਾਂ ਦਾ, ਪੰਥਕ ਹਸਤੀਆਂ ਜਿਨ੍ਹਾਂ ਨੂੰ ਬਾਅਦ ਵਿੱਚ ਸੱਦਿਆ ਜਾਂਦਾ ਨਗਰ ਕੀਰਤਨ 'ਚ, ਉਹਨਾਂ ਸਾਰਿਆਂ ਦੇ ਆਪਾਂ ਵਿਚਾਰ ਵੀ ਸੁਣਨੇ ਹੁੰਦੇ, ਗੁਰੂ ਕੇ ਜਿਹੜੇ ਜਸ ਆ ਉਹ ਵੀ ਸਰਵਣ ਕਰਨੇ ਹੁੰਦੇ।
ਹੂੰ ਹੂੰ। ਹੂੰ। ਜੀ ਬਿਲਕੁਲ। ਹੂੰ। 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 ਜੀ। ਹੂੰ। ਹੂੰ।
ਸੋ ਸੰਗਤਾਂ ਉਹਦੇ ਵਿੱਚ ਆ ਸਕਦੇ। ਹਾਂ, ਇੱਕ ਬੇਨਤੀ ਜ਼ਰੂਰ ਮੈਂ ਕਰਨੀ ਚਾਹੁੰਦਾ ਕਿ ਬੀਬੀਆਂ, ਜਦੋਂ ਤੁਸੀਂ ਸੂਟਾਂ ਦੀ ਗੱਲ ਕੀਤੀ, ਸੋ ਕਿਉਂਕਿ ਹੁਣ ਤਾਂ ਆਪਣੇ ਕੋਲੇ ਉਹ ਸਮਾਂ ਨਹੀਂ ਗਾ ਕਿ ਅੱਜ ਤੋਂ 40 ਸਾਲ ਪਹਿਲਾਂ ਤੁਹਾਨੂੰ ਸੂਟ ਲੈਣ ਵਾਸਤੇ ਵੈਨਕੂਵਰ ਜਾਣਾ ਪੈਂਦਾ ਸੀ, ਹੈ ਨਾ, ਜਾਂ ਦਸਤਾਰਾਂ ਪਹਿਲਾਂ ਪਿੰਡੋਂ ਇੰਤਜ਼ਾਮ ਕਰਨਾ ਪੈਂਦਾ ਸੀ ਕਿ ਉੱਥੋਂ ਦਸਤਾਰ ਆਉਣ ਜਾਣ ਵਾਲੇ ਨੂੰ ਕਹਿਣਾ ਪੈਂਦਾ ਸੀ ਕਿ ਵੀ ਮੇਰੇ ਵਾਸਤੇ ਉੱਥੋਂ ਦਸਤਾਰਾਂ ਲਈ।
ਜੀ। <laughs> ਜੀ। ਹੂੰ। ਬਿਲਕੁਲ, ਬਿਲਕੁਲ, ਹਾਂ। ਜੀ। ਹੂੰ।
ਹੁਣ ਤਾਂ ਆਪਣੇ ਕੋਲੇ Surrey ਦੇ ਵਿੱਚ ਹੀ ਦਸਤਾਰਾਂ ਦੀਆਂ ਦੁਕਾਨਾਂ ਖੁੱਲ੍ਹ ਗਈਆਂ, ਸੂਟਾਂ ਦੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ।
ਹੂੰ। ਬਿਲਕੁਲ। ਹੂੰ ਹੂੰ।
ਸੋ ਕੇਸਰੀ ਦੁਪੱਟੇ ਤੇ ਕੇਸਰੀ ਦਸਤਾਰਾਂ ਇਸ ਨਗਰ ਕੀਰਤਨ ਦੀ ਸ਼ਾਨ ਹੁੰਦੀ ਆ।
ਹੂੰ ਹੂੰ। ਹੂੰ।
ਸੋ ਕੇਸਰੀ ਦੁਪੱਟੇ, ਕੇਸਰੀ ਦਸਤਾਰਾਂ ਜਿਹੜੀਆਂ ਆਪਣੀਆਂ ਹੁਣੇ ਤੋਂ ਹੀ ਹਾਂ, ਜਿਹੜੇ ਉਹ ਸਵਾ ਲੈਣ ਤੇ ਬੀਬੀਆਂ ਜਿਹੜੀਆਂ ਨੇ ਉਹਦੇ ਨਾਲ ਮਿਲਦੇ ਹੋਏ ਜਿਹੜੇ ਸੂਟ ਆ, ਉਹਨਾਂ ਦੀ ਜਿਹੜੀ ਤਿਆਰੀ ਕਰ ਲੈਣ।
ਬਿਲਕੁਲ। ਸੋ ਆਖਰੀ ਸਵਾਲ ਹੈ ਮੇਰਾ ਕਿ ਪਿਛਲੀ ਵਾਰੀ ਥੋੜਾ ਜਿਹਾ ਵੈਦਰ ਦੀ ਹਿਲਜੁਲ ਹੋਈ ਸੀਗੀ, ਮੌਸਮ ਨੇ ਥੋੜਾ ਜਿਹਾ ਮਤਲਬ ਖਰਾਬੀ ਕਰਤੀ ਸੀ ਕਿ ਫਲੋਟ ਇਮੀਡੀਏਟਲੀ, ਮਤਲਬ ਉਦੋਂ ਸ਼ਾਇਦ ਰੂਟ ਦੀ ਆਪਣੀ ਤਿਆਰੀ ਨਹੀਂ ਸੀ, ਪਰ ਫਲੋਟ ਅੱਧੇ ਕੱਢੇ ਜਾ ਰਹੇ, ਅੱਧੇ ਕਿਸੇ ਹੋਰ ਰਸਤੇ ਥਾਣੀ ਜਾ ਰਹੇ, ਸੋ ਟ੍ਰੈਫਿਕ ਦਾ ਕਾਫੀ ਜਾਮ ਹੋ ਗਿਆ ਸੀਗਾ। ਤੇ ਇਸ ਵਾਰ ਜੇ ਮੌਸਮ ਦੀ ਹਿਲਜੁਲ ਹੁੰਦੀ ਹੈ ਤਾਂ ਉਹਦੇ ਲਈ ਆਪਣੀ ਤਿਆਰੀ ਹੈ?
ਹਾਂ, ਜਿਹੜਾ ਮੌਸਮ ਆ, ਆਪਾਂ ਜਦੋਂ ਮੈਂ ਇੱਕ ਵਾਰੀ ਇੱਥੇ ਅਸੀਂ ਰਿਮੈਂਬਰੈਂਸ ਡੇ ਮਨਾ ਰਹੇ ਸੀ ਤਾਂ ਬਹੁਤ ਵਧੀਆ ਗੱਲ ਇੱਕ ਸਾਡੇ ਕੈਨੇਡੀਅਨ ਫੌਜੀ ਵੀਰ ਨੇ ਕਹੀ, ਉਹ ਕਹਿੰਦਾ ਵੀ ਆਪਾਂ ਕਿਹੜਾ ਨੂਣ ਦੀ ਡਲੀ ਹੈ ਵੀ ਜਿਹੜਾ ਮਾੜਾ ਜਿਹਾ ਮੀਂਹ ਪੈਣ ਨਾਲ ਖੁਰ ਜਾਂਗੇ।
ਹਾਂ ਬਿਲਕੁਲ।
ਸੋ ਖਾਲਸਾ ਪੰਥ ਦਾ ਨਗਰ ਕੀਰਤਨ ਦੀ ਜਿਹੜਾ ਰੂਟ ਦੇ ਵਿੱਚ ਥੋੜੀ ਪਰੇਸ਼ਾਨੀ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਕਿ ਇੱਕ ਸਾਵਧਾਨੀ ਦੇ ਤੌਰ ਦੇ ਉੱਪਰ ਜਿਹੜਾ ਉਹ ਦੂਜੇ ਪਾਸੇ ਦੇ ਲਿਜਾਣੇ ਪੈ ਗਏ। ਅਦਰਵਾਈਜ਼ ਮੌਸਮ ਜਿਹੜਾ ਚਾਹੇ ਮੀਂਹ ਪਵੇ, ਚਾਹੇ ਹਨੇਰੀ ਆਵੇ, ਚਾਹੇ ਉਹਦੇ ਨੇ ਕੀ ਬਰਫ਼ ਪਵੇ ਤੇ ਚਾਹੇ ਧੁੱਪ ਵਧੀਆ ਨਿਕਲੇ, ਇਹ ਤਾਂ ਸਤਿਗੁਰੂ ਦੇ ਵੱਸ ਹੈ, ਸਾਡੇ ਵੱਸ ਨਹੀਂ। ਲੇਕਿਨ ਹਾਂ, ਖਾਲਸਾ ਪੰਥ ਨੂੰ ਬੇਨਤੀ ਹੈ ਕਿ ਆਪਣੀ ਜਿਹੜੀ ਤਿਆਰੀ ਹੈ, ਗੁਰਦੁਆਰਾ ਸਾਹਿਬ ਵੱਲੋਂ ਹਰ ਤਰ੍ਹਾਂ ਦੇ ਵੈਦਰ ਦੇ ਵਾਸਤੇ ਤਿਆਰੀ ਹੈ, ਤੁਸੀਂ ਆਪਣੇ ਢੰਗ ਨਾਲ ਆਪਣੇ ਵੈਦਰ ਦੀ ਜਿਹੜੀ ਉਸ ਵਕਤ ਦਿਨ ਦਾ ਹੋਊਗਾ, ਤੁਸੀਂ ਉਹੋ ਜਿਹੇ ਕੱਪੜੇ ਪਾ ਕੇ ਤੇ ਉਸ ਤਰ੍ਹਾਂ ਦੀ ਤਿਆਰੀ ਕਰਕੇ ਆਓ।
ਬਿਲਕੁਲ। ਗਿਆਨ ਸਿੰਘ ਗਿੱਲ ਜੀ, ਬਹੁਤ ਬਹੁਤ ਧੰਨਵਾਦ ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦੇਣ ਦੇ ਲਈ ਔਰ ਖਾਸ ਕਰਕੇ Surrey ਵਾਸੀਆਂ ਦੀ ਮੈਨੂੰ ਲੱਗਦਾ ਤਿਆਰੀ ਅੱਜ ਤੋਂ ਹੁਣ ਸ਼ੁਰੂ ਹੋ ਜਾਣੀ ਹੈ। ਸੋ ਅਖੀਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ ਸਾਰਿਆਂ ਨੂੰ?
ਹਾਂਜੀ, ਜਿਹੜਾ channel punjabi ਹੈ ਜਦੋਂ ਤੋਂ ਹੋਂਦ ਦੇ ਵਿੱਚ ਆਇਆ ਉਦੋਂ ਤੋਂ ਲਗਾਤਾਰ ਜਿਹੜਾ ਨਗਰ ਕੀਰਤਨ ਨੂੰ ਲਾਈਵ ਸ਼ੋਅ ਕਰਦੇ ਆ ਔਰ ਜਿਹੜੀਆਂ ਸੰਗਤਾਂ ਚਾਹੇ ਉਹ USA 'ਚ ਬੈਠੀਆਂ ਨੇ ਉੱਥੇ ਆਪਣਾ ਚੈਨਲ ਚੱਲਦਾ ਤੇ ਇੱਥੇ ਕੈਨੇਡਾ, ਪੂਰੇ ਕੈਨੇਡਾ ਦੇ ਵਿੱਚ ਜਿਹੜਾ ਇਹ ਸ਼ੋਅ ਚੱਲਦਾ ਰਹਿੰਦਾ, ਨਗਰ ਕੀਰਤਨ ਲਾਈਵ ਚੱਲਦਾ। ਉਸ ਤੋਂ ਬਿਨਾਂ YouTube ਜਿਹੜਾ ਪੰਜਾਬੀ ਚੈਨਲ ਦਾ ਹੋਰ ਨੇ ਉਹਨਾਂ ਦੇ ਥਰੂ ਵੀ ਲਾਈਵ ਚੱਲਦਾ। ਸੋ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਦੀਆਂ ਨੇ, ਜਿਹੜੀਆਂ ਨਹੀਂ ਪਹੁੰਚ ਸਕਦੀਆਂ ਇਸ ਨਗਰ ਕੀਰਤਨ ਦੇ ਦਰਸ਼ਨ channel punjabi ਥਾਈਂ ਦੇ ਵੀ ਕਰ ਸਕਦੇ ਔਰ channel punjabi ਦੀ ਸਮੁੱਚੀ ਟੀਮ ਜਿਹੜੀ ਉਸ ਦਿਨ ਲਾਈਵ ਕਰਨ ਵਾਸਤੇ ਤੁਸੀਂ ਸਾਰੇ ਉੱਥੇ ਪਹੁੰਚਦੇ ਹੋ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ। ਤੁਹਾਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਤੁਸੀਂ ਜਿਹੜਾ ਉਹ ਇਹ ਸੇਵਾ ਪੰਥ ਦੀ ਕਰਦੇ ਰਹੋ। ਸੰਗਤਾਂ ਨੂੰ ਇਹੀ ਬੇਨਤੀ ਕਿ ਜਿਹੜਾ ਇਹ ਨਗਰ ਕੀਰਤਨ ਆ ਰਿਹਾ, ਇਹਨੂੰ ਆਪਾਂ ਪਿਆਰ ਤੇ ਸ਼ਰਧਾ ਦੇ ਨਾਲ ਜਿਹੜੀ ਇੱਥੇ ਸੇਵਾ ਕਰਨੀ ਆ, ਪਿਆਰ ਤੇ ਸ਼ਰਧਾ ਦੇ ਨਾਲ ਇਹ ਨਗਰ ਕੀਰਤਨ 'ਚ ਸਤਿਗੁਰੂ ਜੀ ਦੇ ਜਿਹੜਾ ਮੇਨ ਫਲੋਟ ਆ ਉਹਦੇ ਪਿੱਛੇ ਪਿੱਛੇ ਚੱਲਦੇ ਹੋਏ, ਵਾਹਿਗੁਰੂ ਦਾ ਨਾਮ ਸਿਮਰਨ ਕਰਦੇ ਹੋਏ, ਕੀਰਤਨ ਸੁਣਦੇ ਹੋਏ ਇਹ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਕਰਨਾ। ਸੰਗਤਾਂ ਦੇ ਵਾਸਤੇ ਸਤਿਗੁਰੂ ਜੀ ਦੇ ਚਰਨਾਂ 'ਚ ਹਮੇਸ਼ਾ ਹੀ ਗੁਰਦੁਆਰਾ ਸਾਹਿਬ 'ਚ ਅਰਦਾਸ ਹੁੰਦੀ ਕਿ ਸਤਿਗੁਰੂ ਸਾਰੀਆਂ ਸੰਗਤਾਂ ਨੂੰ, ਆਪਣੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ।
ਜੀ, ਧੰਨਵਾਦ ਜੀ।
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਾਂ ਅਸੀਂ ਜਾਣ ਰਹੇ ਹਾਂ ਵੀ Surrey ਦਾ ਨਗਰ ਕੀਰਤਨ ਹੈ 19 ਅਪ੍ਰੈਲ ਨੂੰ ਆਉਣ ਜਾ ਰਿਹਾ। Surrey ਦੇ ਨਗਰ ਕੀਰਤਨ ਦੀ ਇਸ ਤਰੀਕੇ ਨਾਲ ਤਿਆਰੀ ਕੀਤੀ ਜਾਂਦੀ ਹੈ ਔਰ ਇਸ ਤਰੀਕੇ ਨਾਲ ਇੰਤਜ਼ਾਰ ਕੀਤਾ ਜਾਂਦਾ ਕਿ ਕਿਸੇ ਦੇ ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਰੱਖਣਾ, ਉਹ ਸਭ ਤੋਂ ਪਹਿਲਾਂ ਇਹ ਦੇਖਦੇ ਨੇ ਕਿ ਨਗਰ ਕੀਰਤਨ ਦੀ ਜਿਹੜੀ ਤਾਰੀਖ ਹੈ ਉਹ ਕੀ ਹੈ। ਸੋ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ 19 ਅਪ੍ਰੈਲ ਨੂੰ, ਔਰ ਆਪਣੀ ਤਿਆਰੀ ਖਿੱਚੋ, ਜਿਨ੍ਹਾਂ ਨੇ ਜੋ ਜੋ ਤਿਆਰੀ ਕਰਨੀ ਔਰ ਖਾਸ ਕਰਕੇ ਜਿਨ੍ਹਾਂ ਨੇ ਆਪਣੀ ਸੇਵਾ ਨਿਭਾਉਣੀ ਹੈ, ਐਜ਼ ਅ ਵਲੰਟੀਅਰ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਨੁਮਾਇੰਦੇ ਨਾਲ ਮਿਲ ਸਕਦੇ ਹੋ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਉਹਨਾਂ ਤੋਂ ਆਪਣੀ ਕੋਈ ਵੀ ਡਿਊਟੀ ਤੁਸੀਂ ਲੈਣਾ ਚਾਹੁੰਦੇ ਹੋ, ਕੋਈ ਵੀ ਸੇਵਾ ਨਿਭਾਉਣਾ ਚਾਹੁੰਦੇ ਹੋ, ਤੁਸੀਂ ਨਿਭਾ ਸਕਦੇ ਹੋ। ਸੋ 19 ਅਪ੍ਰੈਲ ਦੀ ਡੇਟ ਜਿਹੜੀ ਹੈ ਇਹ ਨੋਟ ਕਰ ਲਵੋ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।